ਸੀ, ਪਰ ਬਾਕੀ ਜਿੰਨੀਆਂ ਵੀ ਡੈੱਡ ਬੋਡੀਆਂ ਸੀ ਇੱਕ ਸੌ ਤੇਰਾਂ ਦੇ ਇੱਕ ਸੌ ਤੇਰਾਂ ਜਵਾਨਾਂ ਦਾ, ਜਿੱਥੇ ਆ ਗੋਲ ਚੱਕਰ ਬਣਿਆ ਹੋਇਆ ਨਾ, ਇਹ ਥਾਂ ਦੇ ਉੱਤੇ ਸੰਸਕਾਰ ਹੋਇਆ ਸੀ। ਆਹ ਦੇਖੋ ਜੀ, ਵੈਸੇ ਮਿੱਟੀ ਇੱਥੋਂ ਦੀ ਲਾਲ ਭੂਰੇ ਰੰਗ ਦੀ ਆ, ਪਰ ਇਹ ਮਿੱਟੀ ਨਾ ਲਾਲ ਹੋਈ ਪਈ ਆ, ਕਿਉਂਕਿ ਜਿੱਥੇ ਮਿੱਟੀ ਦੇ ਵਿੱਚ ਖੂਨ ਡੁੱਲਿਆ ਉਹ ਮਿੱਟੀ ਹੀ ਭਰ ਲਈ ਉਹਨਾਂ ਨੇ ਜਾਰ ਦੇ ਵਿੱਚ ਵਾਸਤੇ, ਹਨਾ। ਤਾਂ ਉਦੋਂ ਜਿਹੜੀਆਂ ਲਾਸ਼ਾਂ ਮਿਲੀਆਂ ਨੇ ਨਾ, ਐਵੇਂ ਡੈੱਡ ਬੋਡੀਆਂ ਬਰਫ਼ ਦੇ ਵਿੱਚ ਆਕੜੀਆਂ ਪਈਆਂ ਸੀ, ਠੀਕ ਆ। ਇਹ ਹੁਣ ਜੇ ਮੈਂ ਅੱਜ ਉਹਦੇ ਢਾਬੇ ਤੇ ਬੈਠਾ, ਜੇ ਮੈਂ ਇੱਥੇ ਕੋਈ ਵੀ ਚੀਜ਼ ਇੱਥੋਂ ਚੋਰੀ ਕਰਕੇ ਲੈ ਗਿਆ ਆਪਦੇ ਨਾਲ, ਠੀਕ ਆ, ਉਹਨੂੰ ਕਿਹੜਾ ਮੇਰਾ ਪਤਾ ਮੇਰਾ ਮੈਂ ਕੌਣ ਆ ਮੈਂ ਕੌਣ ਨਹੀਂ, ਠੀਕ ਆ ਨਾ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ, ਦਸ ਵੱਜਣ ਵਾਲੇ ਨੇ, ਸਮਾਨ ਬੰਨ੍ਹਦੇ ਕਰਦੇ ਟਾਈਮ ਲੱਗ ਜਾਂਦਾ। ਫਿਲਹਾਲ ਅੱਜ ਦੀ ਅਪਡੇਟ ਦੇ ਦਈਏ ਕਿ ਇਸ ਟਾਈਮ ਆਪਾਂ ਖੜੇ ਹਾਂ ਜੀ ਸਪੈਂਗਮਿਕ ਦੇ ਵਿੱਚ, ਪੈਂਗੋਂਗ ਤੋਂ ਸੱਤ ਕਿਲੋਮੀਟਰ ਅੱਗੇ ਆ ਕੇ। ਇੱਥੇ ਚੌਦਾਂ ਕੁ ਹਜ਼ਾਰ ਫੁੱਟ ਦਾ ਐਲਟੀਟਿਊਡ ਆ ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਸੋਲਾਂ ਸਾਢੇ ਸੋਲਾਂ ਹਜ਼ਾਰ ਫੁੱਟ ਦੇ ਐਲਟੀਟਿਊਡ ਦੇ ਉੱਤੇ, ਜਿੱਥੇ ਕਿ ਬਹੁਤ ਫੇਮਸ Rezangla War Memorial ਬਣਿਆ ਹੋਇਆ। Rezangla ਇੱਕ ਪਹਾੜੀ ਦਾ ਨਾਮ ਆ। ਉਸ ਪਹਾੜੀ ਦੇ ਉੱਤੇ ਉੱਨੀ ਸੌ ਬਾਹਠ ਦੀ ਚੀਨ ਤੇ ਇੰਡੀਆ ਦੀ ਲੜਾਈ ਹੋਈ ਸੀ ਤੇ ਆਪਣੇ ਇੰਡੀਆ ਦੇ ਇੱਕ ਸੌ ਗਿਆਰਾਂ ਫੌਜੀ ਸ਼ਹੀਦ ਹੋਏ ਸੀ ਤੇ ਉਹਨਾਂ ਦੀਆਂ ਲਾਸ਼ਾਂ ਵੀ, ਕਿਸੇ ਦੀ ਲਾਸ਼ ਵੀਹ ਦਿਨ ਬਾਅਦ ਮਿਲੀ ਤੇ ਜਦੋਂ ਲਾਸ਼ ਮਿਲੀ ਆ ਉਹਨਾਂ ਦੀ, ਕਿਸੇ ਦਾ ਹੱਥ ਨਹੀਂ, ਕਿਸੇ ਦੀ ਪੈਰ ਨਹੀਂ, ਕਿਸੇ ਦਾ ਬਾਂਹ ਨਹੀਂ, ਇਹੋ ਜਿਹਾ ਮਤਲਬ ਅੱਧੀਆਂ ਲਾਸ਼ਾਂ ਮਿਲੀਆਂ ਸੀ। ਇਹ ਜੀ ਉੱਥੋਂ ਦੀ ਵਾਰਦਾਤ ਜਾਂ ਇਹ ਜਿਹਾ ਉੱਥੋਂ ਦਾ ਇਤਿਹਾਸ ਆ ਉੱਨੀ ਸੌ ਬਾਹਠ ਦੀ ਜੰਗ ਦਾ, Rezangla War Memorial, ਉਹ ਆਪਾਂ ਦੇਖਾਂਗੇ ਅੱਜ ਦੀ ਡੇਟ ਦੇ ਵਿੱਚ। ਤੇ ਉਹ ਬਣਿਆ ਹੋਇਆ ਜੀ ਸਾਢੇ ਸੋਲਾਂ ਹਜ਼ਾਰ ਫੁੱਟ ਦੀ ਉਚਾਈ ਦੇ ਉੱਤੇ। ਤੇ ਉੱਨੀ ਸੌ ਬਾਹਠ ਦੇ ਵਿੱਚ ਜਦੋਂ ਅਕਤੂਬਰ ਅਕਤੂਬਰ ਦੇ ਵਿੱਚ ਲੜਾਈ ਹੋਈ ਆ ਉੱਨੀ ਸੌ ਬਾਹਠ ਵਾਲੀ, ਤਾਂ ਉਦੋਂ ਤੀਹ ਮਾਈਨਸ ਤੀਹ ਮਾਈਨਸ ਪੈਂਤੀ ਇਹੋ ਜਿਹਾ ਟੈਂਪਰੇਚਰ ਸੀ ਉਹ ਟਾਈਮਾਂ ਦੇ ਵਿੱਚ। ਤੇ ਕੀ ਕੀ ਉੱਥੇ ਨਿਸ਼ਾਨੀਆਂ ਪਈਆਂ ਨੇ ਤੇ ਉਹਨਾਂ ਦਾ ਡੁੱਲਿਆ ਹੋਇਆ ਖੂਨ ਜਿਹੜਾ ਮਿੱਟੀ ਦੇ ਵਿੱਚ ਆ, ਉਹ ਵੀ ਉੱਥੇ ਸਾਂਭ ਕੇ ਰੱਖਿਆ ਗਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਲਹਾਲ ਸਮਾਨ ਬੰਨ੍ਹ ਲਿਆ ਤੇ ਕਮਰਾ ਖਾਲੀ ਕਰੀਏ।
ਤੇ ਉਹ ਸਾਹਮਣੇ ਆ ਜੀ ਪੈਂਗੋਂਗ ਲੇਕ, ਇੱਕ ਵਾਰੀ ਫੇਰ ਦੇਖ ਲਓ ਤੁਸੀਂ, ਨੀਲਾ ਨੀਲਾ ਪਾਣੀ ਆ ਨਾ। ਚਲੋ ਜੀ, ਹੁਣ ਆਪਾਂ ਚੜ੍ਹ ਗਏ ਮੇਨ ਹਾਈਵੇ ਤੇ, ਜਿਹੜਾ ਕਿ ਸਿੱਧਾ ਮੈਨ, ਮਿਰਿਕ, ਫਿਰ ਚੁਸ਼ੁਲ, ਫਿਰ ਹਾਨਲੇ, ਫਿਰ ਉਮਲਿੰਗਲਾ, ਫਿਰ ਡੈਮ ਚੌਕ ਨੂੰ ਜਾਊਗਾ। ਉਸ ਤੋਂ ਬਾਅਦ ਸਿੱਧਾ ਚਾਈਨਾ ਬਾਰਡਰ। ਤੇ ਫਿਲਹਾਲ ਜਿਹੜੇ ਤੁਸੀਂ ਆ ਖੱਬੇ ਪਾਸੇ ਪਹਾੜ ਦੇਖ ਰਹੇ ਹੋ, ਇਹਨਾਂ ਦੇ ਪਰਲੇ ਪਾਸੇ ਚਾਈਨਾ ਹੀ ਆ। ਕੁਛ ਕੁ ਕਿਲੋਮੀਟਰ ਹੁਣ ਆਪਣਾ ਸਫ਼ਰ ਪੈਂਗੋਂਗ ਦੇ ਨਾਲ ਰਹੂਗਾ, ਉਸ ਤੋਂ ਬਾਅਦ ਪੈਂਗੋਂਗ ਆਪਦੇ ਰਾਹ ਨੂੰ ਹੋ ਜੂਗੀ ਤੇ ਆਪਾਂ ਆਪਦੇ ਰਾਹ ਨੂੰ।
ਵਾਹਿਗੁਰੂ, ਧੰਨ ਗੁਰੂ ਨਾਨਕ। ਤੇ ਪੈਂਗੋਂਗ ਆਪਦੇ ਰਾਹ ਨੂੰ ਜਾਊਗੀ ਚਾਈਨਾ ਵਾਲੇ ਪਾਸੇ ਨੂੰ, ਕਿਉਂਕਿ ਜਿਵੇਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਇੱਕ ਸੌ ਸੱਠ ਕਿਲੋਮੀਟਰ ਇਹ ਲੰਬੀ ਆ, ਤਾਂ ਬਵੰਜਾ ਤਰਵੰਜਾ ਕਿਲੋਮੀਟਰ ਇਹ ਆਪਣੇ ਇੰਡੀਆ ਦੇ ਵਿੱਚ ਆ, ਤੇ ਬਾਕੀ ਜਿਹੜਾ ਸੌ ਕਿਲੋਮੀਟਰ, ਇੱਕ ਸੌ ਪੰਜ ਦਸ ਕਿਲੋਮੀਟਰ ਰਹਿ ਗਿਆ ਜਿਹੜਾ, ਉਹ ਸਾਰੀ ਇਹ ਚਾਈਨਾ ਦੇ ਵਿੱਚ ਆ। ਠੀਕ ਆ। ਤੇ ਜਦੋਂ ਉੱਨੀ ਸੌ ਬਾਹਠ ਦੀ ਲੜਾਈ ਹੋਈ ਆ, ਤਾਂ ਇਹ ਜਿਹੜੇ ਪਹਾੜ ਨੇ ਇੱਧਰਲੇ ਪਾਸਿਓਂ ਚਾਈਨਾ ਨੇ ਹਮਲਾ ਕੀਤਾ ਸੀ, ਅਟੈਕ ਕੀਤਾ ਸੀ। Rezangla War Memorial ਬਹੁਤ ਸੋਹਣੀ ਯਾਦਗਾਰ ਆ ਇੱਕ, ਤੇ ਬਹੁਤ ਕੁਝ ਉੱਥੇ ਤੁਹਾਨੂੰ ਕਲੀਅਰ ਪਤਾ ਲੱਗੂਗਾ ਵੀ ਆਪਣੇ ਕੋਲ ਪਹਿਲਾਂ ਕਿਹੜੀ ਚੀਜ਼ ਹੁੰਦੀ ਸੀ, ਤੇ ਉੱਨੀ ਸੌ ਬਾਹਠ ਦੀ ਜਦੋਂ ਲੜਾਈ ਹੋਈ ਆ ਫਿਰ ਚਾਈਨਾ ਨੇ ਕਿਹੜੀ ਚੀਜ਼ ਦੱਬ ਲਈ, ਕਿਹੜੀ ਲੇਕ ਆਪਣੇ ਕੋਲ ਸੀ ਉਹ ਚਾਈਨਾ ਨੇ ਬਾਅਦ ਚ ਦੱਬ ਲਈ, ਤੇ ਕਿਹੜਾ ਪਹਾੜ ਆਪਣੇ ਕੋਲ ਸੀ ਜਿਹੜਾ ਚਾਈਨਾ ਨੇ ਦੱਬ ਲਿਆ, ਉਹ ਸਾਰਾ ਕੁਝ ਉੱਥੇ ਬਕਾਇਦਾ ਮੈਪ ਬਣਾਇਆ ਹੋਇਆ। ਤੇ ਸਾਢੇ ਸੋਲਾਂ ਹਜ਼ਾਰ ਫੁੱਟ ਦਾ ਐਲਟੀਟਿਊਡ ਆ ਉਹ। ਤੇ ਆਕਸੀਜਨ ਇੱਥੇ ਪਰਸੈਂਟ ਲੈਵਲ ਦੀ ਗੱਲ ਕਰੀਏ ਤਾਂ ਆਕਸੀਜਨ ਦੀ ਪਰਸੈਂਟੇਜ ਲੈਵਲ ਸੱਠ ਡਿਗਰੀ ਸੱਠ ਪਰਸੈਂਟ ਆ, ਇਕਾਹਠ ਪਰਸੈਂਟ ਆ, ਇੰਨੀ ਕੁ ਆ। ਆਪਾਂ ਨੂੰ ਨੱਬੇ ਤੋਂ ਪਚਾਨਵੇਂ ਪਰਸੈਂਟ ਆਕਸੀਜਨ ਚਾਹੀਦੀ ਹੁੰਦੀ ਇੱਕ ਤਰ੍ਹਾਂ ਦੀ ਵਧੀਆ ਤਰੀਕੇ ਨਾਲ ਸਾਹ ਲੈਣ ਵਾਸਤੇ। ਇੱਥੇ ਸਿਰਫ ਸੱਠ ਪਰਸੈਂਟ ਆਕਸੀਜਨ ਆ। ਤੇ ਥੋੜ੍ਹਾ ਜਿਹਾ ਵੀ ਕੋਈ ਕੰਮ ਕਰਦੇ ਹੋ, ਚਾਹੇ ਮੋਟਰਸਾਈਕਲ ਨੂੰ ਸਟੈਂਡ ਤੋਂ ਲਾਹੁਣਾ ਪੈ ਗਿਆ ਕਿਉਂਕਿ ਸਮਾਨ ਬਹੁਤ ਜ਼ਿਆਦਾ ਆ, ਜ਼ੋਰ ਲੱਗਦਾ, ਮਾੜਾ ਜਿਹਾ ਜੀ ਸਾਹ ਚੜ੍ਹ ਜਾਂਦਾ। ਤੇ ਜਦੋਂ ਸਾਹ ਚੜ੍ਹਦਾ, ਪਰ ਇਹੋ ਜਿਹੀਆਂ ਚੀਜ਼ਾਂ ਕੈਲਰੀ ਬਰਨ ਕਰਨ ਵਾਸਤੇ, ਤੁਹਾਡੇ ਢਿੱਡ ਘਟਾਉਣ ਵਾਸਤੇ, ਮੋਟਾਪਾ ਘਟਾਉਣ ਵਾਸਤੇ ਵੀ ਵਧੀਆ ਚੀਜ਼ ਆ। ਵੈਸੇ ਪੈਂਗੋਂਗ ਦੇ ਕੰਢੇ ਦੇ ਉੱਤੇ ਟੈਂਟ ਲਾਉਣ ਦੀ ਮਨਾਹੀ ਸਿਰਫ ਉੱਥੇ ਉੱਥੇ ਆ ਜਿੱਥੇ ਲੋਕਾਂ ਦੇ ਰੈਸਟੋਰੈਂਟ, ਲੋਕਾਂ ਦੇ ਕਾਟੇਜ ਜਾਂ ਹੋਟਲ ਰੈਸਟੋਰੈਂਟ ਬਣੇ ਹੋਏ ਨੇ, ਮਤਲਬ ਜਿੱਥੇ ਉਹ ਆਪ ਕਮਰੇ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਨੇ, ਉੱਥੇ ਤੁਸੀਂ ਟੈਂਟ ਨਹੀਂ ਲਾ ਸਕਦੇ। ਇੱਥੇ ਸਾਰੀ ਪੈਂਗੋਂਗ ਖਾਲੀ ਪਈ ਹੈ, ਜਿਵੇਂ ਮਰਜ਼ੀ ਟੈਂਟ ਗੱਡ ਦਿਓ। ਠੀਕ ਆ। ਹੁਣ ਮੈਂ ਕੱਲ੍ਹ ਵੀ ਪਰਸੋਂ ਵੀ ਟੈਂਟ ਲਾਇਆ ਸੀ, ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ ਯਾਰ, ਤੇ ਬਾਕੀ ਇਹ ਖੁੱਲ੍ਹਾ ਖੁੱਲ੍ਹਾ ਏਰੀਆ, ਹਵਾ ਇੱਥੇ ਫੇਰ ਚੱਲਣੀ ਸੀ। ਮੈਂ ਕਿਹਾ ਚੱਲ ਇੱਕ ਦਿਨ ਟੈਂਟ ਲਾ ਲਿਆ ਕਰਾਂਗੇ, ਇੱਕ ਦਿਨ ਕਮਰਾ ਲੈ ਲਿਆ ਕਰਾਂਗੇ। ਉਹਦੇ ਨਾਲ ਇਹ ਹੋ ਜਾਂਦਾ ਵੀ ਚਲੋ ਕੀ ਆਪਣੇ ਫੋਨ ਫੋਨ ਚਾਰਜ ਹੋ ਜਾਇਆ ਕਰਨਗੇ। ਪਰ ਕਮਰੇ ਲਏ ਦਾ ਕੋਈ ਬਾਹਲਾ ਫਾਇਦਾ ਨਹੀਂ ਹੋਇਆ। ਸ਼ਾਮ ਨੂੰ ਸਾਢੇ ਕੁ ਸੱਤ ਵਜੇ ਲਾਈਟ ਆਈ ਆ ਤੇ ਗਿਆਰਾਂ ਕੁ ਵਜੇ ਭੱਜ ਗਈ। ਪਰ ਪਾਵਰ ਬੈਂਕ ਮੇਰੇ ਕੋਲ ਤਿੰਨ ਪਾਵਰ ਬੈਂਕ ਨੇ, ਉਹਨਾਂ ਨੂੰ ਚਾਰਜ ਹੋਣ ਵਾਸਤੇ ਘੱਟੋ ਘੱਟ ਅੱਠ ਦਸ ਘੰਟੇ ਚਾਹੀਦੇ ਨੇ, ਸਾਰੀ ਰਾਤ ਲਾ ਕੇ ਚਾਰਜ 'ਤੇ ਰੱਖਣਾ ਪੈਂਦਾ, ਫੇਰ ਕੱਢਦੇ ਨੇ ਉਹ। ਪਰ ਫਿਰ ਵੀ ਇੱਕ ਪਾਵਰ ਬੈਂਕ ਚਾਰਜ ਹੋ ਗਿਆ ਸੀ ਕਿਉਂਕਿ ਉਹ ਸਾਰਾ ਖਾਲੀ ਨਹੀਂ ਸੀ। ਤੇ ਅੱਜ ਮੇਰੀ ਸਲਾਹ ਕਿ ਅੱਜ ਟੈਂਟ ਲਾ ਲਈਏ ਕਿਉਂਕਿ ਹਾਨਲੇ ਚੱਲੇ ਆ ਆਪਾਂ। ਤੇ ਕੱਲ੍ਹ ਮੁੰਡੇ ਆਏ ਹੋਏ ਸੀ ਹਰਿਆਣੇ ਤੋਂ, ਅੱਜ ਮੈਨੂੰ ਸਵੇਰੇ ਹੋਟਲ ਦੇ ਵਿੱਚ ਮਿਲੇ, ਉਹ ਕਹਿੰਦੇ ਬਾਈ ਅਸੀਂ ਟੈਂਟ ਲਾਉਣ ਵਾਸਤੇ ਪੁੱਛਿਆ ਪੈਂਗੋਂਗ ਦੇ ਕੰਢੇ ਤੇ, ਤੇ ਪੈਂਗੋਂਗ ਦੇ ਕੰਢੇ ਤੇ ਸਾਨੂੰ ਟੈਂਟ ਨਹੀਂ ਲਾਉਣ ਦਿੱਤਾ ਕਹਿੰਦੇ। ਉਹ ਮੈਂ ਕਿਹਾ ਤੁਸੀਂ ਪੁੱਛੀ ਹੋਟਲ ਵਾਲੇ ਪਾਸੇ ਲਿਆ, ਜਿੱਥੇ ਮਰਜ਼ੀ ਗੱਡ ਦਿਓ, ਇੱਥੇ ਕੋਈ ਨਹੀਂ ਤੁਹਾਨੂੰ ਪੁੱਛਦਾ। ਰੋਡ ਅੱਗੇ ਜਾ ਕੇ ਸ਼ਾਇਦ ਥੋੜ੍ਹਾ ਜਿਹਾ ਖਰਾਬ ਮਿਲ ਸਕਦਾ, ਇੱਥੇ ਹਜੇ ਰੋਡ ਇੱਕ ਨੰਬਰ ਆ। ਜੇ ਇੱਥੇ ਐਵੇਂ ਦਾ ਹੀ ਰੋਡ ਰਿਹਾ ਫਿਰ ਤਾਂ ਆਪਾਂ ਬਹੁਤ ਛੇਤੀ ਤੇ ਟਾਈਮ ਸਿਰ ਪਹੁੰਚ ਜਾਂਗੇ। ਬਾਕੀ ਤੁਸੀਂ ਇੱਥੇ ਨੋਟ ਕਰਿਓ ਵੀ ਹਾਈ ਐਲਟੀਟਿਊਡ ਦੇ ਉੱਤੇ ਬੰਦਾ ਹੌਲੀ ਹੌਲੀ ਜਾਂਦਾ, ਇੱਥੇ ਮੋਟਰਸਾਈਕਲ ਦਾ ਜ਼ੋਰ ਨਹੀਂ ਲੱਗਦਾ, ਜਮਾਂ ਹੌਲੀ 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 ਚੜ੍ਹਾਈ ਚੜ੍ਹਦੀ ਆ। ਜਿਹੜੀ ਸਿੱਧੀ ਖੜ੍ਹਵੀਂ ਚੜ੍ਹਾਈ ਹੁੰਦੀ ਹੈ ਨਾ ਪਾਸ ਵਾਲੀ, ਜੇ ਉਵੇਂ ਦੀ ਇੱਧਰਲੇ ਪਾਸੇ ਲੱਦਾਖ 'ਚ ਹੋਵੇ ਤਾਂ ਫਿਰ ਥੋੜ੍ਹਾ ਜਿਹਾ ਕੰਮ ਔਖਾ। ਹਿਮਾਚਲ 'ਚ, ਉੱਤਰਾਖੰਡ 'ਚ, ਸਪੀਤੀ 'ਚ ਵੀ ਥੋੜ੍ਹੀ ਜਿਹੀ ਸਿੱਧੀ ਚੜ੍ਹਾਈ ਹੈਗੀ ਆ, ਇੱਧਰਲੇ ਪਾਸੇ ਐਵੇਂ ਨਹੀਂ ਹੈਗਾ। ਹੁਣ ਇੱਥੋਂ ਪੈਂਗੋਂਗ ਲੇਕ ਜਮਾਂ ਖਹਿ ਕੇ ਲੰਘ ਰਹੀ ਆ ਆਪਣੇ ਨਾਲ, ਉਹ ਅੱਗੇ ਜਾ ਕੇ ਮੋੜ ਤੇ ਫਿਰ ਫੋਟੋ ਕਰਾਉਣੇ ਆ। ਆਹ ਦੇਖੋ।
ਉਹ ਗੋਲ ਜੇ ਮੋੜ ਤੇ ਫੋਟੋ ਫਾਟੋ ਖਿੱਚੀਏ ਕੋਈ। ਹੁਣ ਪੈਂਗੋਂਗ ਇੱਥੋਂ ਮੁੜ ਗਈ ਉਧਰਲੇ ਪਾਸੇ ਨੂੰ, ਉਹ ਦੇਖੋ ਇਧਰਲੇ ਪਾਸੇ ਨੂੰ ਆਪਾਂ ਜਾ ਵੜਾਂਗੇ। ਹੁਣ ਪੈਂਗੋਂਗ ਪਰਲੇ ਪਾਸੇ ਨੂੰ ਮੁੜ ਗਈ, ਕੁਛ ਕੁ ਕਿਲੋਮੀਟਰ ਹੋਰ ਆ ਇਹ, ਉਦੋਂ ਬਾਅਦ ਫਿਰ ਚਾਈਨਾ ਦਾ ਬਾਰਡਰ ਸ਼ੁਰੂ ਹੋ ਜਾਊਗਾ। ਉੱਥੋਂ ਪੈਂਗੋਂਗ ਚਾਈਨਾ ਬਾਰਡਰ ਨੂੰ ਜਾ ਵੜੀ, ਚਾਈਨਾ ਨੂੰ ਜਾ ਵੜੀ। ਲੋ ਜੀ, ਆਪਾਂ ਪਹੁੰਚ ਗਏ ਹਾਂ ਚੁਸ਼ੁਲ, ਠੀਕ ਆ। ਜੇ ਇੱਥੋਂ ਆਪਾਂ ਖੱਬੇ ਪਾਸੇ ਨੂੰ ਜਾਵਾਂਗੇ ਤਾਂ ਵੀ ਰਾਹ ਆ ਜਾਊਗਾ, ਠੀਕ ਆ, ਉਹ ਅਲੱਗ ਤੋਂ ਪਿੰਡ ਆਉਣਗੇ। ਜੇ ਸੱਜੇ ਪਾਸੇ ਨੂੰ ਜਾਣਾ ਤਾਂ ਸੱਜੇ ਪਾਸੇ ਨੂੰ ਵੀ ਰਾਹ ਆ ਜਾਊਗਾ। ਲੋ ਜੀ, ਚੁਸ਼ੁਲ ਤੋਂ ਆਪਾਂ ਹੁਣ ਚੱਲ ਪਏ ਆ। ਵੀਹ ਪੱਚੀ ਮਿੰਟ ਲਾਏ ਨੇ ਇੱਥੇ, ਵੀਹ ਪੱਚੀ ਮਿੰਟ ਕਾਹਨੂੰ ਜ਼ਿਆਦਾ ਹੀ ਲੱਗ ਗਿਆ, ਕਿਉਂਕਿ ਮੈਂ ਨਾ ਇੱਕ ਪਲਾਨ ਕਰ ਰਿਹਾ ਸੀ ਚੀਜ਼, ਉਹ ਪਹਿਲਾਂ ਤੁਹਾਨੂੰ ਆਪਾਂ Rezangla War Memorial ਦਿਖਾ ਲਈਏ, ਫੇਰ ਤੁਹਾਨੂੰ ਦਿਖਾਉਣੇ ਆ। ਹੁਣ ਉਧਰ ਹੈਗੀ ਆ ਵੀ ਆਈ ਪੀ ਪਾਰਕਿੰਗ ਤੇ ਬਾਕੀ ਪਾਰਕਿੰਗ ਇੱਧਰ ਆ ਭਾਈ।
ਸਾਹਮਣੇ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਤਾ ਆਪਾਂ। ਪਹਿਲਾਂ ਤਾਂ ਮੋਟਰਸਾਈਕਲ ਉਧਰਲੇ ਪਾਸੇ ਲੱਗ ਜਾਂਦਾ ਹੁੰਦਾ ਸੀ, ਹੁਣ ਕਈ ਵਾਰ ਐਂ ਹੁੰਦਾ ਵੀ ਆਫ ਸੀਜ਼ਨ ਦੀ ਗੱਲ ਹੋਰ ਹੁੰਦੀ ਆ। ਮੈਂ ਆਫ ਸੀਜ਼ਨ 'ਚ ਆਇਆ ਸੀ ਤਾਂ ਮੋਟਰਸਾਈਕਲ ਉਹ ਥਾਂ ਦੇ ਉੱਤੇ ਲਾਇਆ ਸੀ। ਇੱਧਰ ਕੰਟੀਨ ਵੀ ਬਣੀ ਹੋਈ ਆ ਭਾਈ। ਤੇ Rezangla War Memorial ਦੀਆਂ ਇੱਕ ਦੋ ਗੱਲਾਂ ਤੁਹਾਨੂੰ ਮੈਂ ਹੋਰ ਦੱਸਦਾ ਵੀ ਇਹ ਅਠਾਰਾਂ ਨਵੰਬਰ ਉੱਨੀ ਸੌ ਬਾਹਠ ਦੀ ਗੱਲਬਾਤ ਆ। ਮਾਈਨਸ ਤੀਹ ਤੋਂ ਲੈ ਕੇ ਮਾਈਨਸ ਚਾਲੀ ਦੇ ਵਿੱਚ ਵਿੱਚ ਟੈਂਪਰੇਚਰ ਸੀ, ਤੇ ਜਦੋਂ ਲੜਾਈ ਹੋ ਗਈ, ਆਪਣੇ ਫੌਜੀ ਸ਼ਹੀਦ ਹੋ ਗਏ, ਚਾਈਨਾ ਵਾਲੇ ਵਾਪਸ ਮੁੜ ਗਏ, ਤਾਂ ਤਿੰਨ ਮਹੀਨਿਆਂ ਬਾਅਦ ਫਿਰ ਹੌਲੀ ਹੌਲੀ ਜਦੋਂ ਬਰਫ਼ ਖੁਰੀ ਆ ਹੈ ਨਾ, ਉੱਥੋਂ ਦੀ ਰਜ਼ੈਂਗਲਾ ਪਹਾੜੀ ਦਾ ਜਦੋਂ ਜਾਇਜ਼ਾ ਲੈਣ ਗਏ ਨੇ ਆਪਣੇ ਵਾਲੇ ਇੱਧਰੋਂ, ਤਾਂ ਉਦੋਂ ਜਾ ਕੇ ਲਾਸ਼ਾਂ ਮਿਲੀਆਂ ਨੇ ਅੱਧੀਆਂ ਤਾਂ। ਤੇ ਤੁਸੀਂ ਕਹਿ ਲਓ ਵੀ ਜੇ ਟੋਟਲ ਇੱਕ ਸੌ ਗਿਆਰਾਂ ਫੌਜੀ ਸ਼ਹੀਦ ਹੋਏ ਨੇ ਤਾਂ ਉਹਦੇ ਵਿੱਚੋਂ ਛਿਆਨਵੇਂ ਡੈੱਡ ਬੋਡੀਆਂ ਕੰਪਲੀਟ ਮਿਲੀਆਂ ਨੇ, ਤੇ ਬਾਕੀ ਜਿੰਨੀਆਂ ਵੀ ਡੈੱਡ ਬੋਡੀਆਂ ਸੀ ਉਹਨਾਂ ਦੇ ਟੁਕੜੇ ਮਿਲੇ ਨੇ, ਪੂਰੀ ਡੈੱਡ ਬੋਡੀ ਨਹੀਂ ਮਿਲੀ ਸੀ, ਕਿਸੇ ਦੀ ਲੱਤ ਨਹੀਂ, ਕਿਸੇ ਦੀ ਬਾਂਹ ਨਹੀਂ, ਹੈ ਨਾ। ਤਾਂ ਫਿਰ ਉਹਨਾਂ ਦਾ ਸੰਸਕਾਰ ਸਾਰਾ ਉਸੇ ਥਾਂ ਦੇ ਉੱਤੇ ਹੀ ਕੀਤਾ ਸੀ। ਲੋਕ ਆਈ ਜਾਂਦੇ ਨੇ ਮੋਟਰਸਾਈਕਲਾਂ 'ਤੇ ਹੌਲੀ ਹੌਲੀ। ਉਹ ਆ ਜੀ ਸਾਹਮਣੇ ਮੇਨ ਗੇਟ, ਮੇਨ ਗੇਟ ਤੋਂ ਤੁਹਾਡੀ ਐਂਟਰੀ ਹੁੰਦੀ ਆ। ਉਦੋਂ ਬਾਅਦ ਤੁਹਾਨੂੰ ਇੱਕ ਫੌਜੀ ਮਿਲ ਜਾਂਦਾ, ਉਹ ਤੁਹਾਨੂੰ ਸਾਰਾ ਇੱਥੋਂ ਦਾ ਇਤਿਹਾਸ ਆ ਜਿਹੜਾ ਉਹ ਦੱਸਣਗੇ ਬਰੀਫ ਦੇ ਵਿੱਚ। ਤੇ ਮੈਂ ਤੁਹਾਨੂੰ ਸਵੇਰੇ ਵੀ ਦੱਸਿਆ ਸੀ ਵੀ ਟੋਟਲ ਇੱਕ ਸੌ ਗਿਆਰਾਂ ਫੌਜੀ ਸ਼ਹੀਦ ਹੋਏ ਸੀ, ਤੇ ਉਹਨਾਂ ਤੋਂ ਇਲਾਵਾ ਦੋ ਸੂਬੇਦਾਰ ਸੀ ਤੇ ਇੱਕ ਕਮਾਂਡਰ ਸੀ ਜੀ। ਤੇ ਜਿਹੜੇ ਸੂਬੇਦਾਰ ਸੀ ਉਹਨਾਂ ਦਾ ਮੇਨ ਕਮਾਂਡਰ ਸੀ ਜਿਹੜੇ, ਉਹਨਾਂ ਦਾ ਨਾਮ ਸੀ ਸ਼ੈਤਾਨ ਸਿੰਘ। ਉਹ ਰਾਜਸਥਾਨ ਤੋਂ ਬਿਲੋਂਗ ਕਰਦੇ ਸੀ। ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਉਹਨਾਂ ਦਾ ਸਰੀਰ ਰਾਜਸਥਾਨ ਭੇਜ ਦਿੱਤਾ ਗਿਆ ਸੀ, ਪਰ ਬਾਕੀ ਜਿੰਨੀਆਂ ਵੀ ਡੈੱਡ ਬੋਡੀਆਂ ਸੀ ਇੱਕ ਸੌ ਤੇਰਾਂ ਦੇ ਇੱਕ ਸੌ ਤੇਰਾਂ ਜਵਾਨਾਂ ਦਾ, ਜਿੱਥੇ ਆ ਗੋਲ ਚੱਕਰ ਬਣਿਆ ਹੋਇਆ ਨਾ, ਇਹ ਥਾਂ ਦੇ ਉੱਤੇ ਸੰਸਕਾਰ ਹੋਇਆ ਸੀ, ਇਹ ਥਾਂ ਦੇ ਉੱਤੇ ਸੰਸਕਾਰ ਹੋਇਆ ਸੀ। ਇਹਦਾ ਲਿਖਿਆ ਹੋਇਆ ਆਹੀਰ ਧਾਮ ਜ਼ੀਰੋ ਕਿਲੋਮੀਟਰ। ਆਹੀਰ ਇੱਥੇ ਤਾਂ ਲਿਖਤਾ, ਕਹਿੰਦੇ ਉਹ ਜਿਹੜੇ ਬੰਦੇ ਸ਼ਹੀਦ ਹੋਏ ਸੀ ਨਾ, ਜ਼ਿਆਦੇ ਆਹੀਰ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀ ਉਹ, ਤੇ ਮਤਲਬ ਉਹ ਜ਼ਿਆਦੇ ਰਾਜਸਥਾਨ ਦੇ, ਯੂਪੀ ਦੇ ਤੇ ਹਰਿਆਣੇ ਦੇ ਬੰਦੇ ਸੀ।
ਜਿੱਥੇ ਸੰਸਕਾਰ ਹੋਇਆ ਸੀ ਨਾ, ਉਹਦੇ ਬਿਲਕੁਲ ਇੱਧਰਲੇ ਪਾਸੇ ਨਾਮ ਲਿਖਿਆ ਹੋਇਆ ਜੀ Rezangla ਮੈਮੋਰੀਅਲ। Rezangla ਇੱਕ ਪਹਾੜੀ ਦਾ ਨਾਮ ਆ। ਜਿਹੜਾ ਤੁਸੀਂ ਸਾਹਮਣੇ ਆਹ ਵਾਲਾ ਪਹਾੜ ਦੇਖ ਰਹੇ ਹੋ ਨਾ, ਨਿੱਕਾ ਜਿਹਾ, ਥੋੜ੍ਹਾ ਜਿਹਾ ਪਿੱਛੇ ਆ ਇਹ, ਤਾਂ ਕਰਕੇ ਐਂ ਲੱਗਦਾ, ਇਹ Rezangla ਵਾਰ ਇਹ Rezangla ਪਹਾੜੀ ਆ। ਇਹ ਅਠਾਰਾਂ ਹਜ਼ਾਰ ਫੁੱਟ 'ਤੇ ਹੈ ਇਹਦੀ ਹਾਈਟ। ਅਤੇ ਜਦੋਂ ਲੜਾਈ ਹੋਈ ਹੈ ਇੱਥੇ ਤਾਂ ਉਦੋਂ ਮਾਈਨਸ ਤੀਹ, ਮਾਈਨਸ ਚਾਲੀ ਡਿਗਰੀ ਟੈਂਪਰੇਚਰ ਸੀ। ਅਤੇ ਇਹ ਪਹਾੜ ਦੇ ਬਿਲਕੁਲ ਪਰਲੇ ਪਾਸੇ ਤੁਸੀਂ ਚਾਈਨਾ ਚਾਈਨਾ ਬਣਿਆ ਹੋਇਆ, ਅਤੇ ਜਿਹੜਾ ਆਹ ਪਹਾੜ ਦੇ ਪਿਛਲੇ ਪਾਸੇ ਇੱਕ ਹੋਰ ਪਹਾੜ ਆ, ਉਹਨੂੰ ਬਲੈਕ ਟੌਪ ਕਿਹਾ ਜਾਂਦਾ, ਅਤੇ ਉਹ ਪਹਾੜ ਹੀ ਚਾਈਨਾ ਦਾ ਉਹ। ਮਤਲਬ ਇੰਨੀ ਨੇੜੇ ਫਿਰਦੇ ਹਾਂ ਆਪਾਂ ਚਾਈਨਾ ਬਾਰਡਰ ਦੇ। ਅਤੇ ਮੈਂ ਤੁਹਾਨੂੰ ਚਲੋ ਜਦੋਂ ਉੱਧਰ ਨੂੰ ਜਾਊਂਗਾ ਬਾਹਰਲੇ ਪਾਸੇ ਨੂੰ ਦੁਬਾਰੇ ਦਿਖਾਊਂਗਾ, ਪਹਿਲਾਂ ਤੁਹਾਨੂੰ ਪਿਛਲੇ ਪਾਸੇ ਮੈਂ ਦਿਖਾ ਕੇ ਲੈ ਕੇ ਆਵਾਂ। Rezangla ਮੈਮੋਰੀਅਲ ਬਣਿਆ ਹੋਇਆ, ਜਿਹੜੇ ਥਰਟੀਨ ਕਮਾਓ ਲੜੇ ਸੀ ਉਹਨਾਂ ਦੇ ਅਗੇਂਸਟ ਚਾਈਨਾ ਵਾਲਿਆਂ ਦੇ, ਉਹਨਾਂ ਦਾ ਇੱਕ ਯਾਦਗਾਰ ਬਣਾਈ ਹੋਈ ਆ ਅਤੇ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦੇ ਨਾਮ ਲਿਖੇ ਗਏ ਨੇ। ਅੱਜ ਦੇ ਟਾਈਮ 'ਚ ਵੀ ਦੇਖ ਲਓ ਯਾਰ ਤੁਸੀਂ, ਇੱਥੇ ਹਵਾ ਕਿੰਨੀ ਤੇਜ਼ ਚੱਲ ਰਹੀ ਆ, ਹੈ ਨਾ। ਉਹ ਟਾਈਮਾਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਬਰਫ਼ ਸੀ, ਮਾਈਨਸ ਤੀਹ ਤੋਂ ਲੈ ਕੇ ਮਾਈਨਸ ਪੈਂਤੀ ਡਿਗਰੀ ਤੱਕ ਟੈਂਪਰੇਚਰ ਸੀ ਅਤੇ ਬਰਫ਼ ਉੱਡ ਉੱਡ ਕੇ ਵੱਜਦੀ ਸੀ ਜਦੋਂ ਲੜਾਈ ਹੋਈ ਆ ਉਹ ਵਾਲੀ, ਕਿਉਂਕਿ ਚਾਈਨਾ ਨੇ ਬਿਨਾਂ ਦੱਸੇ ਹਮਲਾ ਕੀਤਾ ਸੀ, ਆਪਣੇ ਵਾਲੇ ਬੰਦੇ ਤਿਆਰ ਨਹੀਂ ਸੀ ਉਦੋਂ। ਅਤੇ ਆਹ ਜਿਹੜੇ ਸ਼ਹੀਦ ਹੋਏ ਨੇ ਜੀ, ਉਹਨਾਂ ਦੇ ਨਾਮ ਲਿਖੇ ਹੋਏ ਨੇ। ਉੱਪਰਲੇ ਪਾਸੇ ਮੇਜਰ ਸ਼ੈਤਾਨ ਸਿੰਘ ਦਾ ਨਾਮ, ਬਾਕੀ ਜਿੰਨੇ ਵੀ ਉਹਨਾਂ ਦੀ ਫੌਜ ਦੇ ਵਿੱਚ ਸੀ, ਉਹਨਾਂ ਦੇ ਪਲਟਨ ਦੇ ਅੰਡਰ ਸੀ ਬੰਦੇ, ਉਹਨਾਂ ਦੇ ਨਾਮ ਲਿਖੇ ਹੋਏ ਨੇ। ਰੈੱਡ ਕਲਰ ਦੀਆਂ ਇੱਟਾਂ ਕਹਿੰਦੇ ਤਾਂ ਲਾਈਆਂ ਨੇ ਕਿਉਂਕਿ ਉਹਨਾਂ ਨੇ ਆਪਦਾ ਖੂਨ ਡੋਲ੍ਹਿਆ ਅਤੇ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਮ ਲਿਖਿਆ ਗਿਆ। ਇੱਧਰਲੇ ਪਾਸੇ ਉਹਨਾਂ ਦਾ ਸਮਾਰਕ ਬਣਿਆ ਹੋਇਆ ਜੀ, ਅਤੇ ਇੱਧਰਲੇ ਪਾਸੇ ਭਾਈ ਮੈਮੋਰੀਅਲ ਬਣਿਆ ਹੋਇਆ, ਇਹਦੇ ਵਿੱਚ ਕੁਛ ਯਾਦਾਂ ਪਈਆਂ ਨੇ ਉਸ ਟਾਈਮ ਦੀਆਂ ਲੜਾਈ ਦੀਆਂ, ਹੈ ਨਾ। ਮੈਮੋਰੀਅਲ ਬਣਾਇਆ ਹੋਇਆ, ਇੱਕ ਮਿਊਜ਼ੀਅਮ ਬਣਾਇਆ ਹੋਇਆ, Rezangla ਗੈਲਰੀ ਇਹਦਾ ਨਾਮ ਆ। ਅਤੇ ਜਿਹੜੇ ਪਿਛਲੇ ਪਾਸੇ ਜਿਹੜੇ ਤੁਸੀਂ ਪਹਾੜ ਦੇਖ ਰਹੇ ਹੋ ਨਾ ਬਰਾਊਨ ਕਲਰ ਵਾਲੇ, ਇਹ ਜਿਹੜੇ ਪਹਾੜ ਨੇ ਸਾਰੇ ਕੈਲਾਸ਼ ਰੇਂਜ ਦੇ ਵਿੱਚ ਆਉਂਦੇ ਨੇ, ਠੀਕ ਆ। ਅਤੇ ਜਿਵੇਂ ਆਪਾਂ ਮਾਊਂਟ ਕੈਲਾਸ਼ ਕਹਿੰਦੇ ਹਾਂ ਹੈ ਨਾ, ਤਾਂ ਮਾਊਂਟ ਕੈਲਾਸ਼ ਜਿਹੜਾ ਹੈਗਾ ਤਿੱਬਤ ਦੇ ਵਿੱਚ ਪੈ ਗਿਆ, ਉਹ ਬਿਲਕੁਲ ਇੱਧਰਲੇ ਪਾਸੇ ਦੇ ਨਾਲ ਲੱਗਦਾ। ਵੀਡੀਓ ਵਗੈਰਾ ਇੱਥੇ ਬਣਾਉਣੀ ਅਲਾਊਡ ਆ ਜੀ, ਕੋਈ ਨਹੀਂ ਰੋਕਦਾ। ਥੱਲੇ ਚੀਨੀ ਅਤੇ ਉੱਪਰ ਇੰਡੀਅਨ ਆਰਮੀ। ਇੱਧਰਲੇ ਪਾਸੇ ਜਿਹੜੀਆਂ ਉਸ ਟਾਈਮ ਦੀਆਂ ਬੰਦੂਕਾਂ ਵਰਤੀਆਂ ਗਈਆਂ ਨੇ, ਮਸ਼ੀਨ ਗਨ, ਉਹ ਪਈਆਂ ਨੇ ਸਾਰੀਆਂ। ਅਤੇ ਆਹ ਦੇਖੋ ਪਾਣੀ ਦੀ ਬੋਤਲ, ਉਹ ਟਾਈਮਾਂ ਦੇ ਵਿੱਚ ਜਿਹੜਾ ਕੁਛ ਵੀ ਉਸ ਟਾਈਮ ਜੰਗ ਦੇ ਵਿੱਚੋਂ ਮਿਲਿਆ, ਕਿਉਂਕਿ ਬਾਅਦ 'ਚ ਜਦੋਂ ਲੜਾਈ ਖਤਮ ਹੋਈ ਹੈ ਨਾ, ਤਾਂ ਇੰਡੀਅਨ ਆਰਮੀ ਉੱਪਰ ਗਈ ਆ ਜਿੱਥੇ Rezangla ਪਹਾੜੀ 'ਤੇ ਲੜਾਈ ਹੋਈ ਆ, ਤਾਂ ਉੱਥੋਂ ਫਿਰ ਇਹ ਚੀਜ਼ਾਂ ਮਿਲੀਆਂ ਸੀ। ਅਤੇ ਇੱਧਰਲੇ ਪਾਸੇ ਆਹ ਐਲ ਏ ਸੀ ਆ ਗਈ, ਲਾਈਨ ਆਫ ਐਕਚੁਅਲ ਕੰਟਰੋਲ, ਠੀਕ ਆ। ਕਿਸੇ ਟਾਈਮ ਆਹ ਲੇਕ ਆਪਣੇ ਹਿੱਸੇ ਹੁੰਦੀ ਸੀ ਆਹ ਵਾਲੀ, ਪਰ ਜਦੋਂ ਉੱਨੀ ਸੌ ਬਾਹਠ ਦੀ ਲੜਾਈ ਹੋਈ ਆ ਤਾਂ ਸਾਰਾ ਕੁਛ ਇਹ ਚਾਈਨਾ ਦੇ ਅੰਡਰ ਆ ਗਿਆ। ਆਹ ਸਾਰਾ ਕੁਛ ਚਾਈਨਾ ਦੇ ਅੰਡਰ ਆ ਗਿਆ ਹੁਣ। Rezangla ਪਹਾੜੀ ਆ ਸੀ, ਇੱਥੋਂ ਮੋੜੇ ਸੀ ਉਹਨਾਂ ਨੂੰ ਵਾਪਸ, ਫਿਰ ਵੀ ਉਹ ਇੱਥੇ ਤੱਕ ਦੱਬ ਗਏ ਸੀ। ਪਹਿਲਾਂ ਆਹ ਹੁੰਦੀ ਸੀ ਆਹ ਚੀਜ਼, ਠੀਕ ਹੈ, ਜਿੱਥੇ ਕਾਲੀ ਲਾਈਨ ਆ। ਅਤੇ ਉਦੋਂ ਬਾਅਦ ਜਦੋਂ ਲੜਾਈ ਹੋਈ ਆ, ਫਿਰ ਜਿੱਥੇ ਆਹ ਰੈੱਡ ਲਾਈਨ ਆ ਨਾ, ਇਹ ਸਾਰਾ ਕੁਛ ਹੁਣ ਚਾਈਨਾ ਦੇ ਅੰਡਰ ਆ ਗਿਆ।
ਜਦੋਂ ਉੱਨੀ ਸੌ ਬਾਹਠ ਦੀ ਲੜਾਈ ਹੋ ਕੇ ਖਤਮ ਹੋਈ ਆ, ਹੈ ਨਾ, ਉਹ ਵਾਪਸ ਮੁੜ ਗਏ ਸੀ, ਤਾਂ ਫਰਵਰੀ ਦੇ ਵਿੱਚ ਉੱਨੀ ਸੌ ਤਰੇਂਹਠ ਦੇ ਵਿੱਚ ਜਦੋਂ Rezangla ਪਹਾੜੀ ਦੇ ਉੱਪਰ ਗਏ ਨੇ ਆਪਣੇ ਵਾਲੇ ਫੌਜੀ ਦੇਖਣ ਵਾਸਤੇ, ਹੈ ਨਾ, ਤਾਂ ਉਦੋਂ ਜਿਹੜੀਆਂ ਲਾਸ਼ਾਂ ਮਿਲੀਆਂ ਨੇ ਨਾ, ਐਵੇਂ ਡੈੱਡ ਬੋਡੀਆਂ ਬਰਫ਼ ਦੇ ਵਿੱਚ ਆਕੜੀਆਂ ਪਈਆਂ ਸੀ। ਠੀਕ ਆ, ਇਹ ਗਲ ਨਹੀਂ ਸਕਦੀਆਂ ਸੀ ਕਿਉਂਕਿ ਉੱਥੇ ਬਰਫ਼ ਬਹੁਤ ਜ਼ਿਆਦਾ ਸੀ, ਪਰ ਇਹ ਠੰਡ ਦੇ ਵਿੱਚ ਆਕੜੀਆਂ ਪਈਆਂ ਸੀ ਅਤੇ ਹੱਥਾਂ ਦੇ ਵਿੱਚ ਇਹਨਾਂ ਦੇ ਬੰਦੂਕਾਂ ਸੀ ਉਦੋਂ। ਆਹ ਦੇਖ ਲਿਖਿਆ ਨਾ, Rezangla ਇੱਕ ਸੌ ਤੇਰਾਂ ਡਾਈਡ ਫਾਈਟਿੰਗ। ਹੁਣ ਉੱਪਰਲੇ ਪਾਸੇ ਹੋਰ ਇੱਕ ਗੈਲਰੀ ਬਣੀ ਹੋਈ ਆ, ਉਹ ਵੀ ਦੇਖ ਲਈਏ। ਉਹਦੇ ਉੱਤੇ ਵਧੀਆ ਤਰੀਕੇ ਨਾਲ ਇੱਕ ਨਕਸ਼ਾ ਬਣਾਇਆ ਹੋਇਆ, ਤੁਹਾਨੂੰ ਇੱਥੋਂ ਦਿਖਾਉਣਾ। ਆਹ ਦੇਖੋ, ਇਹ ਸਾਰਾ ਇੰਡੀਆ ਅਤੇ ਚਾਈਨਾ ਨੂੰ ਦਰਸਾਉਂਦੀ ਹੈ ਚੀਜ਼। ਇੱਥੇ ਲਿਖਿਆ ਹੈ you are here. ਆਪਾਂ ਆਹ ਥਾਂ ਦੇ ਉੱਤੇ ਖੜ੍ਹੇ ਹਾਂ, ਠੀਕ ਆ। ਆਹ ਮਗਹਰੇ ਹਿੱਲ ਆ, ਜਿਹੜਾ ਸਾਹਮਣੇ ਬਰਾਊਨ ਜਿਹਾ ਪਹਾੜ ਆ ਨਾ, ਇਹ ਮਗਹਰੇ ਹਿੱਲ ਆ। ਇਹ ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਉਣਾ, ਇੱਥੋਂ ਸ਼ੀਸ਼ੇ ਦੀ ਰਿਫਲੈਕਸ਼ਨ ਪੈਂਦੀ ਆ। ਆਹ Rezangla ਪਹਾੜੀ ਅਤੇ ਆਹ ਪਿੱਛੇ ਜਿੰਨਾ ਵੀ ਸਾਰਾ ਹਿਸਾਬ ਕਿਤਾਬ ਆ, ਇਹ ਚਾਈਨਾ ਨੇ ਦੱਬ ਲਿਆ ਸੀ। ਆਹ ਜਿਹੜੀ ਇੱਧਰਲੇ ਪਾਸੇ ਲੇਕ ਬਣੀ ਹੋਈ ਆ, ਸਪੈਂਗੁਰ ਲੇਕ, ਇਹ ਵੀ ਚਾਈਨਾ ਨੇ ਦੱਬ ਲਈ। ਇੱਥੋਂ ਬਾਅਦ ਪਿਛਲੇ ਪਾਸੇ ਨੂੰ ਉਹ ਬਲੈਕ ਟੌਪ ਆ ਜਿਵੇਂ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਉੱਥੋਂ ਜਮਾਂ ਚਾਈਨਾ ਸ਼ੁਰੂ ਹੋ ਜਾਂਦਾ ਆਹ ਥਾਂ ਦੇ ਉੱਤੇ। ਇੱਥੇ ਬਲੈਕ ਟੌਪ ਲਿਖਿਆ ਨਾ ਆਹ ਵਾਲਾ, ਇਹਦਾ ਪਿਛਲਾ ਪਾਸਾ ਸਾਰਾ ਚਾਈਨਾ ਦਾ। ਆਹ ਉਸ ਟਾਈਮ ਦੀਆਂ ਵਰਤੀਆਂ ਹੋਈਆਂ ਮਸ਼ੀਨ ਗੰਨਾਂ। ਅਤੇ ਆਹ ਦੇਖੋ ਜੀ, ਵੈਸੇ ਮਿੱਟੀ ਇੱਥੋਂ ਦੀ ਲਾਲ ਭੂਰੇ ਰੰਗ ਦੀ ਆ, ਪਰ ਇਹ ਮਿੱਟੀ ਨਾ ਲਾਲ ਹੋਈ ਪਈ ਆ, ਕਿਉਂਕਿ ਜਿੱਥੇ ਮਿੱਟੀ ਦੇ ਵਿੱਚ ਖੂਨ ਡੁੱਲਿਆ ਉਹ ਮਿੱਟੀ ਹੀ ਭਰ ਲਈ ਉਹਨਾਂ ਨੇ ਜਾਰ ਦੇ ਵਿੱਚ। ਢਾਈ ਸੌ ਗ੍ਰਾਮ ਜਾਰ ਦਾ ਇਹ ਮਿੱਟੀ ਆ, ਉਹਦੇ ਵਿੱਚ ਖੂਨ ਪਿਆ ਹੋਇਆ ਸ਼ਹੀਦਾਂ ਦਾ। ਆਹ ਦੇਖੋ, ਬਾਕੀ ਉਸ ਟਾਈਮ ਦੀਆਂ ਚੀਜ਼ਾਂ ਜਿਹੜੀਆਂ ਮਿਲੀਆਂ ਨੇ, ਆਹ ਚਾਈਨੀਜ਼ ਜਿਹੜੀ ਗੰਨ ਮਿਲੀ ਆ, ਆਹ ਸੀ ਉਹ ਇੰਡੀਆ ਦੀ ਗੰਨ ਆਹ ਸੀ। ਆਹ ਬਾਕੀ ਹੋਰ ਮਸ਼ੀਨ ਗੰਨਾਂ ਇੱਧਰਲੇ ਪਾਸੇ ਕਰਨਲ ਐਚ ਐਸ ਢਿੰਗਰਾ, ਠੀਕ ਹੈ ਜੀ, ਇਹਨਾਂ ਦੀ ਅਗਵਾਈ ਦੇ ਹੇਠ ਬਾਰਾਮੂਲਾ ਤੋਂ ਤੇਰਾਂ ਕੁਮਾਊਂ ਜਿਹੜੀ ਚਾਈਨਾ ਦੇ ਖਿਲਾਫ ਲੜੀ ਆ, ਉਹਨਾਂ ਨੂੰ ਇੱਥੇ ਸ਼ਿਫਟ ਕੀਤਾ ਗਿਆ ਸੀ। ਬਾਕੀ ਆ ਸਾਰੀਆਂ ਮਸ਼ੀਨ ਗੰਨਾਂ ਪਈਆਂ ਨੇ। ਅਤੇ ਹੁਣ ਦੇਖੋ ਭਾਈ, ਆਹ ਜਿਹੜੀ ਪਿੱਛੇ ਪਹਾੜੀ ਹੈ ਨਾ, ਇਹ ਹੈ ਜੀ ਮਗਹਰ, ਉਹ ਇੱਧਰਲੇ ਪਾਸੇ Rezangla। ਅਤੇ ਜਿਹੜਾ ਤੁਸੀਂ ਆਹ ਕਾਲਾ ਜਿਹਾ ਪਹਾੜ ਦੇਖ ਰਹੇ ਹੋ ਲਾਈਟ ਦੇ ਥੱਲੇ, ਆਹ ਵਾਲਾ ਕਾਲਾ ਜਿਹਾ ਪਹਾੜ, ਬਿਲਕੁਲ ਐਗਜ਼ੈਕਟ ਇਹਦੇ ਪਿਛਲੇ ਪਾਸੇ ਚਾਈਨਾ। ਅਤੇ ਚਾਈਨਾ ਵਾਲਿਆਂ ਨੂੰ ਇੱਧਰਲੇ ਪਾਸੇ ਆਪਾਂ ਦਿਖ ਰਹੇ ਹੋਵਾਂਗੇ, ਜਿਹੜੇ ਹਿਸਾਬ ਨਾਲ ਉਹਨਾਂ ਦੀ ਸ਼ਾਇਦ ਬੰਕਰਾਂ ਦੀ ਸੈਟਿੰਗ ਹੋਵੇ। ਜਿਹੜੀ Rezangla ਪਹਾੜੀ ਆ, ਉਹਦੇ ਉੱਤੇ ਵੀ ਆਪਣੇ ਬੰਕਰ ਬਣੇ ਹੋਏ ਨੇ। ਅਤੇ ਇਹਨਾਂ ਦਾ ਕੰਮ ਸੀ, ਜਿੱਥੇ ਆਪਾਂ ਢਾਬੇ 'ਤੇ ਹੁਣੇ ਖਾ ਪੀ ਕੇ ਆਏ ਆ ਨਾ, ਚੁਸ਼ੁਲ ਦੇ ਵਿੱਚ ਬੈਠੇ ਸੀ, ਚੁਸ਼ੁਲ ਵਾਲੀ ਘਾਟੀ ਨੂੰ ਇਹਨਾਂ ਨੇ ਰੋਕਣਾ ਸੀ। ਸਾਢੇ ਸੋਲਾਂ ਹਜ਼ਾਰ ਫੁੱਟ ਐਲਟੀਟਿਊਡ 'ਤੇ ਆਪਾਂ ਇਸ ਟਾਈਮ ਫਿਰਦੇ ਹਾਂ।
ਤੇ ਇੱਧਰ ਫੋਟੋ ਲੱਗੀ ਹੋਈ ਹੈ ਜੀ, ਮੂਰਤੀ ਬਣਾਈ ਹੋਈ ਆ ਮੇਜਰ ਸ਼ੈਤਾਨ ਸਿੰਘ ਜੀ ਦੀ। ਰਾਜਸਥਾਨ ਤੋਂ ਇਹ ਬਿਲੋਂਗ ਕਰਦੇ ਸੀ। ਇਹਨਾਂ ਦੀ ਮਤਲਬ ਪਰਮਵੀਰ ਚੱਕਰ ਇਹਨੇ ਦੇ ਕੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਹਨਾਂ ਦੀ ਜਿਹੜੀ ਡੈੱਡ ਬੋਡੀ ਸੀ ਉਹ ਰਾਜਸਥਾਨ ਭੇਜ ਦਿੱਤੀ ਗਈ ਸੀ। ਅੱਜ ਦੀ ਡੇਟ ਦੇ ਵਿੱਚ ਵੀ ਨਾ ਇਸ ਥਾਂ ਦੇ ਉੱਤੇ ਛੇ ਛੇ ਸੱਤ ਸੱਤ ਅੱਠ ਅੱਠ ਫੁੱਟ ਬਰਫ਼ ਆਰਾਮ ਨਾਲ ਪੈ ਜਾਂਦੀ ਆ। ਤੇ Rezangla War Memorial ਦਾ ਜਿਹੜਾ ਪਿਛਲੇ ਪਾਸੇ ਗੈਲਰੀ ਦੇਖ ਕੇ ਆਏ ਆ ਆਪਾਂ, ਇਹਦੇ ਵਿੱਚ ਨਾ ਫੋਟੋਆਂ ਲੱਗੀਆਂ ਹੋਈਆਂ ਨੇ ਸ਼ਹੀਦਾਂ ਦੀਆਂ। ਪਰ ਉਸ ਟਾਈਮ ਦੇ ਵਿੱਚ ਤੁਹਾਨੂੰ ਪਤਾ ਵੀ ਕੈਮਰੇ ਕੂਮਰੇ ਹੋਣਾ ਕਿਸੇ ਕੋਲ ਬਹੁਤ ਵੱਡੀ ਗੱਲ ਹੁੰਦੀ ਸੀ, ਫੋਟੋ ਖਿਚਾਉਣੀ ਵੀ ਬਹੁਤ ਵੱਡੀ ਗੱਲ ਹੁੰਦੀ ਸੀ। ਅੱਧੇ ਚਿਹਰੇ ਉਹਦੇ ਵਿੱਚ ਐਂ ਬਲੈਂਕ ਛੱਡੇ ਹੋਏ ਨੇ, ਕਿਉਂਕਿ ਜਦੋਂ ਉਹਨਾਂ ਦੇ ਘਰੇ ਕੰਟੈਕਟ ਕੀਤਾ ਗਿਆ, ਭਾਈ ਤੁਹਾਡੇ ਹੈ ਨਾ ਪਰਿਵਾਰਕ ਮੈਂਬਰ ਦੇ ਵੀ ਇੱਥੇ ਸ਼ਹੀਦ ਹੋ ਗਏ, ਉਹਨਾਂ ਦੀ ਫੋਟੋ ਦੇ ਦਿਓ, ਅਸੀਂ ਇੱਥੇ ਲਾਉਣੀ ਆ, ਤਾਂ ਉਹਨਾਂ ਕੋਲ ਉਹਨਾਂ ਦੀ ਫੋਟੋ ਵੀ ਨਹੀਂ ਹੈਗੀ ਸੀ ਹੈ ਨਾ। ਅਤੇ ਉਹ ਚਿਹਰੇ ਬਲੈਂਕ ਛੱਡੇ ਗਏ ਨੇ, ਬਸ ਉਹਨਾਂ ਦਾ ਨਾਮ ਲਿਖਿਆ ਗਿਆ ਹੈ ਨਾ। ਅਤੇ ਬਾਕੀ ਜਿਨ੍ਹਾਂ ਜਿਨ੍ਹਾਂ ਦੇ ਫੋਟੋਆਂ ਮਿਲੀਆਂ ਉਹਨਾਂ ਦੇ ਅੰਦਰ ਗੈਲਰੀ ਦੇ ਵਿੱਚ ਫੋਟੋਆਂ ਲਾਤੀਆਂ ਸੀ। ਅਤੇ ਅੰਦਰਲੇ ਪਾਸੇ ਤੇਰਾਂ ਮਿੰਟ ਦੀ ਨਾ ਇੱਕ ਵੀਡੀਓ ਵੀ ਦਿਖਾਉਂਦੇ ਨੇ। ਉਹ ਵੀਡੀਓ ਦੇ ਵਿੱਚ ਕਿਵੇਂ ਤਿਆਰੀ ਹੋਈ ਹੈ ਨਾ, ਕਿਵੇਂ ਹਮਲਾ ਹੋਇਆ, ਚੀਨੀਆਂ ਨੇ ਕਿਵੇਂ ਹਮਲਾ ਕੀਤਾ, ਆਪਣੇ ਵਾਲਿਆਂ ਨੇ ਕਿਵੇਂ ਬਚਾਇਆ, ਕਿਵੇਂ ਵੀ ਹੈ ਨਾ, ਉਹ ਸਾਰਾ ਕੁਛ ਤੇਰਾਂ ਮਿੰਟ ਦੀ ਮੂਵੀ ਦੇ ਵਿੱਚ ਦਿਖਾਉਂਦੇ ਨੇ। ਅਤੇ ਬਹੁਤ ਵਧੀਆ ਅਤੇ ਬਹੁਤ ਸੋਹਣੀ ਮੂਵੀ ਤਿਆਰ ਕੀਤੀ ਹੋਈ ਸੀ ਉਹ, ਇੰਟਰਸਟਿੰਗ ਸੀ ਪੂਰੀ। ਅਤੇ ਜਿਹੜੀ ਮੈਂ ਫਿਲਮ ਦੇਖ ਕੇ ਆਇਆ ਉਹਦੇ ਅੰਦਰ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ। ਅਤੇ ਉਹਦੇ ਵਿੱਚ ਦੱਸਿਆ ਗਿਆ ਸੀ ਵੀ ਇੰਡੀਆ ਦੇ ਇੱਕ ਸੌ ਚੌਦਾਂ ਜਵਾਨ ਸ਼ਹੀਦ ਹੋਏ ਸੀ ਅਤੇ ਚਾਈਨਾ ਦੇ ਸ਼ਹੀਦ ਹੋਏ ਸੀ ਜੀ ਗਿਆਰਾਂ ਸੌ ਤੀਹ ਦੇ ਨੇੜੇ ਤੇੜੇ। ਚੀਨ ਦੇ ਅਖਬਾਰਾਂ ਦੇ ਵਿੱਚ ਵੀ ਕਹਿੰਦੇ ਫਿਰ ਖਬਰ ਛਪੀ ਸੀ ਅਤੇ ਇੰਡੀਆ ਦੇ ਜਿਹੜੇ ਆ ਫੌਜੀ ਸੀ, ਆਰਮੀ ਸੀ, ਉਹਨਾਂ ਦੀ ਕਹਿੰਦੇ ਸ਼ਹੀਦੀ ਦੇ ਚਰਚੇ ਚੀਨ ਦੀਆਂ ਖਬਰਾਂ ਦੇ ਵਿੱਚ ਲੋਕਾਂ ਨੂੰ ਪੜ੍ਹਨ ਨੂੰ ਮਿਲੇ ਸੀ। ਅਤੇ ਆਹ ਸੀ ਸਾਹਮਣੇ ਜੀ ਉਹ ਬਲੈਕ ਟੋਪ, ਹੁਣ ਸਾਫ਼ ਦਿਖ ਰਿਹਾ ਇੱਥੋਂ। ਮੈਨੂੰ ਲੱਗਦਾ ਵੀ ਜਿੰਨਾ ਨੇੜੇ ਇੱਥੋਂ ਚਾਈਨਾ ਦਾ ਬਾਰਡਰ ਆ ਅਤੇ ਜਿੰਨੀ ਕ੍ਰਿਟੀਕਲ ਸਿਚੁਏਸ਼ਨ ਮੈਨੂੰ ਇਹ ਥਾਂ ਦੇ ਉੱਤੇ ਦੇਖਣ ਨੂੰ ਲੱਗ ਰਹੀ ਆ ਵੀ ਸ਼ਰੇਆਮ ਚਾਈਨਾ ਦੇ ਬੰਕਰ ਵਗੈਰਾ ਪਰਲੇ ਪਾਸੇ ਨੇ, ਇੱਧਰਲੇ ਪਾਸੇ ਵੀ ਚਾਈਨਾ ਦਾ ਇੱਕ ਕਹਿੰਦੇ ਉਹ ਬਣਾਇਆ ਹੋਇਆ, ਇੱਕ ਹਾਲ ਬਣਾਇਆ ਹੋਇਆ ਅਤੇ ਇੰਡੀਆ ਵਾਲਿਆਂ ਦਾ ਵੀ ਬਣਾਇਆ ਹੋਇਆ। ਉੱਥੇ ਇਹਨਾਂ ਦੀ ਆਪਸ ਦੇ ਵਿੱਚ ਇੰਡੀਆ ਅਤੇ ਚਾਈਨਾ ਵਾਲਿਆਂ ਦੀ ਮੀਟਿੰਗ ਹੁੰਦੀ ਹੈ। ਜਦੋਂ ਆਪਾਂ ਮੋਟਰਸਾਈਕਲ 'ਤੇ ਆਏ ਹਾਂ ਨਾ, ਉਦੋਂ ਵੀ ਤੁਹਾਨੂੰ ਮੈਂ ਦਿਖਾਇਆ, ਚਾਈਨਾ ਵਾਲੇ ਇੱਧਰ ਆ ਜਾਂਦੇ ਨੇ ਅਤੇ ਇੰਡੀਆ ਵਾਲੇ ਉੱਧਰ ਵੀ ਜਾ ਵੜਦੇ ਨੇ। ਅਤੇ ਆਹ ਦੇਖੋ ਲੜਾਈ ਦਾ ਸੀਨ ਬਿਆਨ ਕਰ ਰਹੀਆਂ ਨੇ ਚੀਜ਼ਾਂ। ਇਹ ਮਤਲਬ ਇੱਕ ਤਰ੍ਹਾਂ ਦਾ ਤੁਸੀਂ ਆਹ ਉਹ ਪਏ ਨੇ ਭਾਈ, ਬਾਕਸ ਪਏ ਨੇ ਜਿਹਦੇ ਵਿੱਚ ਗੋਲੀਆਂ ਬਰੂਦ ਹੁੰਦਾ ਹੈ ਨਾ, ਅਤੇ ਮੂੰਹ ਬਣਾਏ ਹੋਏ ਨੇ, ਇਹਦੇ ਵਿੱਚ ਤੁਸੀਂ ਮੂੰਹ ਪਾਏ ਖੜ੍ਹ ਜਾਓ, ਇੱਥੇ ਖੜ੍ਹ ਜਾਓ ਮੂੰਹ ਪਾ ਕੇ ਅਤੇ ਤੁਹਾਡੀ ਮਤਲਬ ਆਰਮੀ ਵਾਲੀ ਲੁੱਕ ਆ ਜੂਗੀ, ਤੁਸੀਂ ਫੋਟੋ ਖਿਚਾ ਸਕਦੇ ਹੋ। ਬਾਕੀ ਚੀਨੀ ਫੌਜੀਆਂ ਦਾ ਨਾ ਇੱਕ ਰੂਲ ਹੁੰਦਾ ਜਾਂ ਚੀਨ ਵਾਲਿਆਂ ਦਾ, ਉਹ ਜਦੋਂ ਉਹਨਾਂ ਦੇ ਕੋਈ ਫੌਜੀ ਇੱਧਰਲੇ ਪਾਸੇ ਸ਼ਹੀਦ ਹੋ ਜਾਣ ਤਾਂ ਉਹ ਆਪਦੀਆਂ ਡੈੱਡ ਬੋਡੀਆਂ ਲੈ ਕੇ ਨਹੀਂ ਜਾਂਦੇ। ਅਤੇ ਜਦੋਂ ਆਪਾਂ ਅਰੁਣਾਚਲ ਵਾਲੇ ਪਾਸੇ ਨੂੰ ਗਏ ਹਾਂ ਹੈ ਨਾ, ਉੱਥੇ ਵੀ ਉਹਨਾਂ ਦੇ ਜਿਹੜੇ ਡੈੱਡ ਬੋਡੀਆਂ ਸੀ ਹੈ ਨਾ, ਉਸੇ ਥਾਂ ਦੇ ਉੱਤੇ ਹੀ ਮਤਲਬ ਦਫਨ ਕਰਤੀਆਂ ਸੀ, ਕਿਉਂਕਿ ਚੀਨੀ ਕਹਿੰਦੇ ਨੇ ਵੀ ਸਾਡੇ ਬੰਦੇ ਨਹੀਂ ਹੈਗੇ ਹੁਣ ਇਹ।
ਲੋ ਜੀ, Rezangla War Memorial ਆਪਾਂ ਦੇਖ ਲਿਆ ਤੇ ਆ ਗੱਡੀਆਂ ਦੇਖੋ ਇੱਧਰ ਵੀ ਤੇ ਆਹ ਪਾਸੇ ਭਾਈ ਇੱਧਰ ਵੀ, ਉਹ ਪਿੱਛੇ ਤੱਕ ਲੱਗੀਆਂ ਹੋਈਆਂ ਨੇ। ਆ ਜਿਹੜੀ ਜਗ੍ਹਾ ਦੇ ਉੱਤੇ ਆਪਾਂ ਹੁਣ ਫਿਰਦੇ ਆ ਇਹ ਜਾਂ ਫਿਰ ਜਿੱਥੇ ਆਪਾਂ ਚਾਹ ਪਾਣੀ ਪੀਤਾ ਸੀ, ਉਹ ਮੇਨ ਚੁਸ਼ਲ ਸੀ। ਆ ਸਾਰੀ ਚੁਸ਼ਲ ਘਾਟੀ ਆ, ਇਹਦੇ ਉੱਤੇ ਕਬਜ਼ਾ ਕਰਨ ਨੂੰ ਫਿਰਦਾ ਸੀ ਕਹਿੰਦੇ ਚਾਈਨਾ।
ਤੇ ਮੇਨ ਇੱਥੇ ਤੱਕ ਉਹਦਾ ਟੀਚਾ ਮਿੱਥਿਆ ਹੋਇਆ ਸੀ ਵੀ ਇੱਥੇ ਤੱਕ ਥਾਂ ਰੋਕਣੀ ਆ, ਪਰ ਫਿਰ ਵੀ ਉਹ ਮਗਰੋਂ ਖਾਸਾ ਰੋਕ ਗਿਆ, ਇੱਕ ਦੋ ਲੇਕਾ ਰੋਕ ਗਿਆ ਮਗਰ, ਤੇ ਉਹ ਤਾਂ ਯਾਰ ਗੋਲੀ ਵਾਂਗੂ ਵੱਧਦਾ ਆ ਰਿਹਾ ਸੀ। ਆਪਣੇ ਵਾਲਿਆਂ ਕੋਲ ਉਹਨਾਂ ਦੇ ਮੁਕਾਬਲੇ ਹਥਿਆਰ ਓਨੇ ਅਪਡੇਟ ਨਹੀਂ ਸੀ, ਪਰ ਆਪਣੇ ਵਾਲਿਆਂ ਕੋਲ ਜਿਗਰੇ ਬਹੁਤ ਵੱਡੇ ਸੀ। ਜਾਨਵਰਾਂ ਦੇ ਕੰਕਾਲ ਕੰਕੂਲ ਜੇ ਇੱਥੇ ਆਮ ਹੀ ਪਏ ਨੇ, ਇੱਧਰ ਵੀ ਪਏ ਨੇ ਪੰਜ ਚਾਰ, ਉੱਧਰ ਵੀ ਪਏ ਨੇ। ਇੱਥੇ ਮਰ ਮੁਰ ਜਾਂਦੇ ਨੇ, ਇੱਥੇ ਕਿਹੜਾ ਕੋਈ ਚੱਕਦਾ ਚੁੱਕਦਾ, ਕੋਈ ਨਹੀਂ ਪੁੱਛਦਾ ਇੱਥੇ। ਦਿਨੇ ਤਾਂ ਫਿਰ ਵੀ ਲੋਕ ਲੰਘ ਜਾਂਦੇ ਨੇ, ਰਾਤ ਨੂੰ ਨਾ ਤਾਂ ਇੱਥੇ ਕੋਈ ਲਾਈਟ ਆ, ਕੁਛ ਨਹੀਂ ਹੈਗਾ ਇੱਥੇ। ਉਸੇ ਢਾਬੇ ਤੇ ਆਪਾਂ ਦੁਬਾਰਾ ਫੇਰ ਪਹੁੰਚ ਗਏ ਹਾਂ ਜਿੱਥੇ ਆਪਾਂ ਸਵੇਰੇ ਸੀ। ਮੋਟਰਸਾਈਕਲ ਕੇਰਾਂ ਮੋੜ ਕੇ ਜਲਾ ਦਈਏ।
ਇਸ ਟਾਈਮ ਆਪਾਂ ਖੜੇ ਹਾਂ ਜੀ ਚੁਸ਼ਲ। ਥੋੜ੍ਹਾ ਜਿਹਾ ਆਪਣੇ ਪਲਾਨ ਦੇ ਵਿੱਚ ਚੇਂਜ ਆ ਗਿਆ। ਪਿਛਲੇ ਤਿੰਨ ਚਾਰ ਦਿਨਾਂ ਤੋਂ ਨਾ ਘੁੰਮਣ ਦਾ ਸਵਾਦ ਨਹੀਂ ਆ ਰਿਹਾ, ਐਵੇਂ ਸੜਕਾਂ 'ਤੇ ਮੋਟਰਸਾਈਕਲ ਚਲਾਈ ਜਾਂਦੇ ਆ, ਦੁਨੀਆ ਮੁਲਕ ਉਹਨਾਂ ਦੇ ਵਿੱਚ ਫਿਰੀ ਜਾਂਦੇ ਆ। ਆਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਕੇ ਹਟਿਆ, ਇਹ ਜਗ੍ਹਾ ਦਾ ਨਾਮ ਹੈਗਾ ਜੀ ਚੁਸ਼ਲ। ਆਹ ਪਿੱਛੇ ਢਾਬਾ ਜਿੱਥੇ ਆਪਾਂ ਪਹਿਲਾਂ ਕੁਝ ਖਾ ਪੀ ਕੇ ਹਟੇ ਸੀ। ਇੱਥੋਂ ਆਪਾਂ ਗਏ ਸੀ Rezangla War Memorial ਚੌਦਾਂ ਕਿਲੋਮੀਟਰ ਤੋਂ, ਉਹ ਦੇਖ ਕੇ ਫੇਰ ਇਸੇ ਥਾਂ ਦੇ ਉੱਤੇ ਆਪਾਂ ਆ ਗਏ ਆ। ਉਹ ਸਿੱਧੀ ਸੜਕ ਜਾ ਰਹੀ ਹੈ Rezangla War Memorial ਵਾਲੀ ਉਮਲਿੰਗਲਾ ਨੂੰ। ਉਮਲਿੰਗਲਾ ਦੁਨੀਆ ਦਾ ਸਭ ਤੋਂ ਉੱਚਾ ਪਾਸ ਆ। ਅਤੇ ਜਿਹੜੀ ਆਹ ਸੜਕ ਜਾ ਰਹੀ ਹੈ ਜਿੱਥੇ ਆਪਾਂ ਜਾਣਾ ਚਾਹੁੰਦੇ ਹਾਂ, ਇਹ ਜਾ ਰਹੀ ਹੈ ਜੀ ਮਾਹੇ ਬ੍ਰਿਜ ਨੂੰ। ਮਾਹੇ ਬ੍ਰਿਜ ਜਾਣ ਵਾਸਤੇ ਇੱਥੋਂ ਵੈਸੇ ਦੋ ਢਾਈ ਘੰਟਿਆਂ ਦਾ ਰਾਹ, ਪਰ ਰਾਹ ਦੇ ਵਿੱਚ ਦੋ ਸੌਰੀ ਤਿੰਨ ਹਾਈ ਐਲਟੀਟਿਊਡ ਪਾਸ ਪੈਣਗੇ ਅਤੇ ਸ਼ਾਮ ਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਕ੍ਰਾਸ ਕਰਨਾ ਔਖਾ। ਅਤੇ ਵੈਸੇ ਮੈਂ ਤੁਹਾਨੂੰ ਦੱਸ ਕੇ ਹਟਿਆ, ਪਿਛਲੇ ਤਿੰਨ ਚਾਰ ਦਿਨਾਂ ਤੋਂ ਸਵਾਦ ਨਹੀਂ ਆ ਰਿਹਾ। ਗੱਲ ਇਹ ਹੋਈ ਵੀ ਅੱਜ ਜਦੋਂ ਮੈਂ ਸਵੇਰੇ ਚੱਲਿਆ ਪੈਂਗੋਂਗ ਵਾਲੇ ਪਾਸਿਓਂ, ਸਪੈਂਗਮਿੰਗ ਆਪਾਂ ਰੁਕੇ ਸੀ, ਤਾਂ ਯਾਰ ਇੰਨੀਆਂ ਗੱਡੀਆਂ ਮੈਨੂੰ ਮਿਲੀਆਂ ਨਾ ਰਾਹ ਦੇ ਵਿੱਚ, ਅਤੇ ਨਾ ਨਾ ਕਰਦੇ ਯਾਰ ਸੱਤਰ ਅੱਸੀ ਗੱਡੀ ਮਿਲੀ ਹੋਣੀ ਜਿਹੜੀ ਉਮਲਿੰਗਲਾ ਨੂੰ ਚੱਲੀ ਆ। ਹਰੇਕ ਦੇ ਵਿੱਚ ਪੰਜ ਪੰਜ ਜਾਣੇ ਬੈਠੇ ਨੇ, ਸੌ ਡੇਢ ਸੌ ਦੋ ਸੌ ਦੇ ਨੇੜੇ ਤੇੜੇ ਮੋਟਰਸਾਈਕਲ ਲੰਘ ਗਿਆ ਹੋਣਾ। ਗਰੁੱਪਾਂ ਦੇ ਵਿੱਚ ਲੋਕ ਜਾਂਦੇ ਨੇ, ਕੋਈ ਇਕੱਲਾ ਇਕੱਲਾ, ਕੋਈ ਦੋ ਦੋ ਬੰਦੇ, ਟੈਂਪੂ ਟਰੈਵਲਰ ਅੱਡ ਜਾ ਰਹੇ ਨੇ, ਟਾਟਾ ਸੁਮੋ ਅੱਡ ਜਾ ਰਹੀਆਂ ਨੇ। ਅਤੇ ਇੰਨਾ ਵੱਡਾ ਕਰੇਜ਼ ਹੋਇਆ ਪਿਆ ਉਮਲਿੰਗਲਾ ਦਾ ਯਾਰ, ਮੇਰਾ ਮਨ ਮਰ ਗਿਆ ਜਾਣ ਦਾ ਉੱਥੇ। ਸਾਰੀ ਦੁਨੀਆ ਹੀ ਉੱਥੇ ਫਿਰੀ ਜਾਂਦੀ ਆ ਹੈ ਨਾ। ਉੱਥੇ ਜਾ ਕੇ ਨਾ ਫੋਟੋ ਖਿਚਾਉਣ ਦੀ ਵਾਰੀ ਆਉਣੀ ਆ, ਨਾ ਉੱਥੇ ਕੋਈ ਘੁੰਮਣ ਦਾ, ਨਾ ਕੋਈ ਦੇਖਣ ਦਾ ਸਵਾਦ ਆਉਣਾ। ਕਾਮਾ ਰੌਲੀ ਆ, ਐਵੇਂ ਧੂੜ ਦੇ ਵਿੱਚ ਟੱਟੂ ਭਜਾਉਣ ਦਾ ਕੋਈ ਫਾਇਦਾ ਨਹੀਂ। ਮੈਂ ਲਾ ਲਿਆ ਹਿਸਾਬ, ਮੈਂ ਉਮਲਿੰਗਲਾ ਕੈਂਸਲ ਕਰਤਾ। ਜੇ ਗਏ ਰਹੀ ਗੱਲ ਹੁੰਦੀ ਟਾਰਗੇਟ ਦੀ, ਵੈਸੇ ਲੋਕਾਂ ਵਾਸਤੇ ਇੱਕ ਤਰ੍ਹਾਂ ਦਾ ਇਹ ਟਾਰਗੇਟ ਹੁੰਦਾ ਵੀ ਲੱਦਾਖ ਘੁੰਮਣ ਆਏ ਆ, ਨਵਾਂ ਪਾਸ ਖੁੱਲ੍ਹਿਆ ਉਮਲਿੰਗਲਾ, ਉੱਥੇ ਜਾਈਏ। ਪਰ ਆਪਾਂ ਉਹ ਪਿਛਲੇ ਸਾਲ ਕਰ ਰੱਖਿਆ, ਆਪਣੇ ਵਾਸਤੇ ਕੋਈ ਉਹ ਟਾਰਗੇਟ ਵਾਲੀ ਗੱਲ ਹੈ ਨਹੀਂ, ਤਾਂ ਕਰਕੇ ਫਿਰ ਮੈਂ ਇਸ ਸਾਲ ਉਹ ਕੈਂਸਲ ਕਰਤਾ। ਮੇਰੀ ਸਲਾਹ ਵੀ ਆਪਾਂ ਉਹ ਪਾਸ ਕਰੀਏ ਜਿੱਥੇ ਕਿਤੇ ਨਾ ਗਏ ਹੁਣ, ਕੋਈ ਵੀ ਬੰਦਾ ਨਾ ਗਿਆ ਹੋਵੇ। ਜੇ ਮਰਸੀ ਮਿਕਲਾ ਆਪਾਂ ਕਰਕੇ ਆਏ ਹਾਂ ਹੈ ਨਾ ਪਰਸੋਂ ਚੌਥੇ, ਉੱਥੇ ਕੋਈ ਬੰਦਾ ਨਹੀਂ ਗਿਆ। ਉੱਥੇ ਤਾਂ ਮੈਂ ਇਹ ਵੀ ਕਿਹਾ ਦਾਅਵੇ ਨਾਲ ਵੀ ਇੰਡੀਆ ਦੇ ਮੈਂ ਪਹਿਲਾ ਯੂਟਿਊਬਰ ਹੋਊਂਗਾ। ਇੱਥੇ ਆ ਕੇ ਲੋਕ ਜਦੋਂ ਮੈਥੋਂ ਪੁੱਛਦੇ ਨੇ ਬਾਈ, ਉਹਨਾਂ ਨੂੰ ਮੈਂ ਦੱਸਦਾ ਵੀ ਮੈਂ ਉੱਥੇ ਜਾ ਕੇ ਆਇਆ, ਤਾਂ ਉਹ ਹੈਰਾਨ ਹੋ ਗਏ। ਉਹ ਕਹਿੰਦੇ ਯਾਰ ਸਾਨੂੰ ਤਾਂ ਸਾਰਿਆਂ ਨੇ ਵਾਪਸ ਭੇਜਤਾ। ਮੈਂ ਕਿਹਾ ਉਹੀ ਗੱਲ ਸੀ ਵੀ ਤੁਸੀਂ ਟਰਾਈ ਨਹੀਂ ਕੀਤਾ, ਤੁਸੀਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਈ ਗਏ ਵੀ ਤੁਹਾਨੂੰ ਕਿਸੇ ਨੂੰ ਜਾਣ ਨਹੀਂ ਦੇਣਾ ਅਤੇ ਸਿਵਲੀਅਨ ਅਲਾਊਡ ਨਹੀਂ ਹੈਗੇ, ਅਤੇ ਉੱਥੋਂ ਆਪਾਂ ਗੱਲਾਂ ਸੁਣ ਕੇ ਮੁੜੀ ਗਏ। ਫਿਰ ਮੈਂ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਯਾਰ ਹੁਣ ਤਾਂ ਮਿਸ ਹੋ ਗਿਆ, ਹੁਣ ਅਗਲੀ ਵਾਰੀ ਚੱਲਾਂਗੇ ਕਹਿੰਦੇ।
ਤੇ ਫਿਰ ਗੱਲ ਹੁਣ ਇਹੀ ਆ ਵੀ ਹੁਣ ਆਪਾਂ ਇੱਥੇ ਰੁਕਦੇ ਹਾਂ ਚੁਸ਼ੂਲ ਦੇ ਵਿੱਚ, ਇੱਥੇ ਨੈਟਵਰਕ ਵੀ ਹੈਗਾ। ਪਿਛਲੇ ਦੋ ਦਿਨਾਂ ਤੋਂ ਵੀਡੀਓ ਵੀ ਨਹੀਂ ਅਪਲੋਡ ਹੋਈ ਸੀ, ਵੀਡੀਓ ਵੀ ਅਪਲੋਡ ਕਰ ਲਾਂਗੇ। ਇਹ ਢਾਬੇ ਵਾਲੇ ਬਾਈ ਨਾਲ ਮੈਂ ਗੱਲ ਕਰ ਲਈ। ਪਹਿਲਾਂ ਮੈਨੂੰ ਐ ਸੀ ਵੀ ਇੱਥੇ ਕਿਤੇ ਪਿੰਡ 'ਚ ਕਿਤੇ ਹੋਮ ਸਟੇ ਲੈ ਲਾਂਗੇ, ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਹਵਾ ਬਹੁਤ ਤੇਜ਼ ਚੱਲ ਰਹੀ ਆ, ਨੀਂਦ ਆਉਣੀ ਨਹੀਂ ਹੈਗੀ ਚੱਜ ਨਾਲ। ਫਿਰ ਬਾਈ ਕਹਿੰਦਾ ਤੂੰ ਐਂ ਕਰ, ਮੇਰੇ ਢਾਬੇ ਦੇ ਵਿੱਚ ਟੈਂਟ ਲਾ ਲਾ, ਕਿਤੇ ਰੋਟੀ ਪਾਣੀ ਆਪਾਂ ਇੱਥੇ ਹੀ ਛਕ ਲੈਣਾ, ਬਾਈ ਦਾ ਰੋਟੀ ਪਾਣੀ ਦਾ ਫਾਇਦਾ ਹੋਊਗਾ, ਟੈਂਟ ਆਪਣਾ ਹੈਗਾ ਹੀ ਆ, ਸਲੀਪਿੰਗ ਬੈਗ ਆਪਣੇ ਕੋਲ ਹੈਗਾ, ਤੇ ਅੰਦਰ ਆਪਾਂ ਨੂੰ ਹਵਾ ਵੀ ਨਹੀਂ ਲੱਗਣੀ। ਕਿਉਂਕਿ ਮਾਹੇ ਬ੍ਰਿਜ ਨੂੰ ਜਿਹੜਾ ਰੋਡ ਜਾਣਾ ਇਹ ਦੂਜਾ ਜਿਹੜਾ ਆਪਾਂ ਹੁਣ ਚੂਜ਼ ਕੀਤਾ ਪਹਿਲਾਂ ਵਾਲਾ ਕੈਂਸਲ ਕਰਕੇ, ਤਾਂ ਰਾਹ ਦੇ ਵਿੱਚ ਕੋਈ ਪਿੰਡ ਪੁੰਡ ਨਹੀਂ ਹੈਗਾ, ਉੱਥੇ ਹੋਮ ਸਟੇ ਨਹੀਂ ਹੈਗਾ ਬਾਹਲਾ ਕੋਈ ਰੁਕਣ ਰਾਕਣ ਵਾਲਾ। ਤੇ ਤਿੰਨ ਹਾਈ ਐਲਟੀਟਿਊਡ ਪਾਸ ਹੋਣਗੇ। ਜੇ ਜ਼ਿਆਦਾ ਐਡਵੈਂਚਰ ਕਰਨਾ ਤਾਂ ਫਿਰ ਮੈਂ ਹੁਣੇ ਵੀ ਲੰਘ ਸਕਦਾ, ਤਾਂ ਹੁਣੇ ਵੀ ਉੱਥੇ ਜਾਊਂਗਾ ਤਾਂ ਬਰਫ਼ ਸਨੋਫਾਲ ਮਿਲੂਗੀ, ਨਜ਼ਾਰਾ ਬਹੁਤ ਆਊਗਾ। ਮੈਂ ਉਹੋ ਜਿਹੀ ਚੀਜ਼ ਕਰਨ ਨੂੰ ਫਿਰਦਾ, ਐਵੇਂ ਸੜਕਾਂ 'ਤੇ ਮੋਟਰਸਾਈਕਲ ਭਜਾਈ ਜਾਂਦੇ, ਕਿਸੇ ਨੂੰ ਹਾਰਨ ਮਾਰਤਾ, ਕਿਸੇ ਨੂੰ ਸਾਈਡ ਦੇਤੀ, ਕੋਈ ਊਂ ਖਹਿ ਕੇ ਜੇ ਲੰਘ ਗਿਆ, ਬਸ ਆਹ ਕੁਛ ਚੱਲੀ ਜਾਂਦਾ। ਅਤੇ ਸਵਾਦ ਉਹਨੂੰ ਹਟ ਗਿਆ ਸੀ ਟੂਰ 'ਤੇ। ਫਿਰ ਮੈਂ ਤਾਂ ਕਰਕੇ ਡਿਸੀਜ਼ਨ ਲਿਆ ਵੀ ਨਹੀਂ ਯਾਰ, ਸਵਾਦ ਨਹੀਂ ਆ ਰਿਹਾ, ਅਤੇ ਸੜਕਾਂ ਦਿਖਾਉਣ ਦਾ, ਸੜਕਾਂ 'ਤੇ ਮੋਟਰਸਾਈਕਲ ਚਲਾਉਣ ਦਾ ਕੋਈ ਫਾਇਦਾ ਨਹੀਂ, ਦੁਨੀਆ ਫਿਰਦੀ ਹੈ ਇੱਥੇ ਚਲਾਉਂਦੀ, ਅਤੇ ਆਪਾਂ ਹੁਣ ਐਡਵੈਂਚਰ ਕਰੀਏ। ਅਤੇ ਕੱਲ੍ਹ ਤੋਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਨਵਾਂ ਐਡਵੈਂਚਰ ਅਤੇ ਨਵੀਆਂ ਚੀਜ਼ਾਂ ਦਿਖਾਉਣ ਦੀ, ਮਤਲਬ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ। ਆਹ ਵੀ ਬਾਈ ਪੂਰਾ ਸਕੀਮੀ ਆ, ਇੱਥੇ ਇਹਨੇ ਲਿਖ ਰੱਖਿਆ ਲਾਸਟ ਰੈਸਟੋਰੈਂਟ ਆ। ਲੋਕ ਸਾਰੇ ਕੀ ਕਰਦੇ ਨੇ, ਗੱਡੀਆਂ 'ਤੇ ਆਉਂਦੇ ਨੇ, ਅਗਲੇ ਪੜ੍ਹਦਾ ਵੀ ਲਾਸਟ ਰੈਸਟੋਰੈਂਟ ਆ, ਇਹਦੇ ਕੋਲ ਖਾ ਕੇ ਜਾ ਵੜਦੇ ਨੇ। ਬਾਈ ਕਹਿੰਦਾ ਵੀ ਮੈਂ ਤਾਂ ਉਹੀ ਨਾਮ ਰੱਖਤਾ ਲਾਸਟ ਰੈਸਟੋਰੈਂਟ ਦਾ, ਕਿਉਂਕਿ ਕਹਿੰਦਾ ਜਿਹੜੇ ਸਾਹਮਣੇ ਪਹਾੜ ਦੇ ਨੇ ਪਰਲੇ ਪਾਸੇ ਕਹਿੰਦਾ ਚਾਈਨਾ, ਮੈਂ ਤਾਂ ਕਰਕੇ ਨਾ ਲਾਸਟ ਰੈਸਟੋਰੈਂਟ ਰੱਖਤਾ। ਕਹਿੰਦਾ ਅੱਗੇ ਜਾਓਗੇ ਪਿੰਡ ਦੇ ਵਿੱਚ ਤੁਹਾਨੂੰ ਖਾਣ ਪੀਣ ਨੂੰ ਹੋਰ ਵੀ ਕੁਛ ਮਿਲ ਜੂਗਾ। ਮੈਂ ਕਿਹਾ ਇਹ ਵੀ ਤੇਰੀ ਗੱਲ ਚੱਲ ਠੀਕ ਆ। ਅਤੇ ਹੁਣ ਬਾਈ ਕੋਲ ਬਹਿੰਦੇ ਹਾਂ। ਚੰਡੀਗੜ੍ਹ ਨੰਬਰ ਗੱਡੀ ਇੱਕ ਹੋਰ ਆਈ ਹੋਈ ਆ ਇੱਥੇ, ਅਤੇ ਆਹ ਸਾਰਾ ਖੁੱਲ੍ਹਾ ਖੁੱਲ੍ਹਾ ਏਰੀਆ, ਮੌਸਮ ਦੇਖੋ ਕਿੰਨਾ ਸਾਫ਼ ਆ ਯਾਰ। ਇਸ ਟਾਈਮ ਨਾ ਮੈਂ ਟੈਂਟ ਦੇ ਵਿੱਚ ਬੈਠਾ, ਅਤੇ ਪੰਜਾਬੀਆਂ ਦਾ ਲੋਕ ਕਿੰਨਾ ਕੁ ਸਤਿਕਾਰ ਕਰਦੇ ਨੇ, ਕਿੰਨਾ ਕੁ ਉਹਨਾਂ ਨੂੰ ਪਿਆਰ ਕਰਦੇ ਨੇ ਅਤੇ ਕਿੰਨਾ ਕੁ ਉਹਨਾਂ 'ਤੇ ਯਕੀਨ ਕਰਦੇ ਨੇ, ਅੱਜ ਤੁਹਾਨੂੰ ਮੈਂ ਮਿਸਾਲ ਦਿਖਾਉਣਾ। ਅਤੇ ਜਿਹੜਾ ਇਹ ਮੈਂ ਟੈਂਟ ਲਾਇਆ ਹੋਇਆ ਨਾ, ਇੱਕ ਮੈਂ ਢਾਬੇ ਦੇ ਵਿੱਚ ਲਾਇਆ ਹੋਇਆ। ਖੜ੍ਹ ਜਾਓ, ਮੈਂ ਮਾੜਾ ਜਿਹਾ ਬਾਹਰ ਨਿਕਲਾਂ, ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ ਮੈਂ। ਇੱਧਰਲੇ ਪਾਸੇ ਸਾਹਮਣੇ ਆਪਣਾ ਟੈਂਟ ਲੱਗਿਆ ਹੋਇਆ, ਆਹ ਪਿਆ ਮੇਰਾ ਸਮਾਨ ਅਤੇ ਆਹ ਸਾਰਾ ਹੋਟਲ ਆ, ਠੀਕ ਆ। ਬਾਈ ਸਾਰੇ ਦਾ ਸਾਰਾ ਹੋਟਲ ਮੇਰੇ ਸਿਰ 'ਤੇ ਛੱਡ ਗਿਆ, ਅਤੇ ਇੱਥੇ ਉਹਦੇ ਸਾਜੋ ਸਮਾਨ ਪਿਆ। ਹੁਣ ਚੋਕਲੇਟਾਂ ਪਈਆਂ ਨੇ, ਉਹ ਕਿਹੜਾ ਬਾਈ ਗਿਣ ਕੇ ਗਿਆ ਹੋਊਗਾ, ਹੈ ਨਾ। ਆਹ ਕਿੰਨੀਆਂ ਟੋਫੀਆਂ ਪਈਆਂ ਨੇ, ਆਹ ਲੇਜ਼ ਕੁਰਕਰਿਆਂ ਦੇ ਪੈਕਟ ਪਏ ਨੇ, ਹੈ ਨਾ। ਇੱਧਰਲੇ ਪਾਸੇ ਬਾਈ ਦਾ ਗੱਲਾ ਵੀ ਆ, ਅਤੇ ਇੱਧਰ ਬਾਈ ਦੀ ਰਸੋਈ ਵੀ ਆ। ਆਹ ਦੇਖੋ, ਬਾਈ ਕਹਿੰਦਾ ਜੇ ਇੱਥੇ ਪੈਣਾ ਇੱਥੇ ਪੈ ਜਾ, ਆਹ ਸਾਰਾ ਸਮਾਨ ਲੈ, ਠੀਕ ਆ, ਇਹ ਛੱਡ ਗਏ ਮੇਰੇ ਵਾਸਤੇ। ਅਤੇ ਮੈਂ ਮੈਨੂੰ ਐ ਸੀ ਪਹਿਲਾਂ ਵੀ ਕਿਤੇ ਉਹ ਆਪ ਵੀ ਇੱਥੇ ਪੈਣਗੇ, ਉਹ ਕਹਿੰਦਾ ਨਹੀਂ ਨਹੀਂ ਬਾਈ, ਤੇਰੇ ਸਿਰ 'ਤੇ ਢਾਬਾ ਛੱਡ ਕੇ ਚੱਲੇ ਆ, ਦੁੱਧ ਦੱਧ ਪਿਆ, ਕਹਿੰਦਾ ਜੇ ਚਾਹ ਬਣਾਉਣੀ ਹੋਈ ਚਾਹ ਬਣਾ ਲਈ। ਅਤੇ ਹੋਰ ਇੱਦੂ ਦੱਸ ਕੀ ਅਗਲਾ ਹੈ ਨਾ ਕਿੰਨਾ ਕੁ ਪਿਆਰ ਕਰੇ ਜਾਂ ਕੀ ਕਰੇ ਯਾਰ। ਇਹ ਸਾਰਾ ਸਿਰਫ ਇਸੇ ਗੱਲ ਕਰਕੇ ਵੀ ਮੈਂ ਪੰਜਾਬ ਤੋਂ ਆਇਆ ਹੋਇਆ, ਅਤੇ ਉਹ ਬਾਈ ਮੇਰੇ ਯਕੀਨ 'ਤੇ ਛੱਡ ਗਿਆ ਯਾਰ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਤੇਰਾ ਸਮਾਨ ਪਿਆ ਯਾਰ, ਰਹਿਣ ਦੇ। ਉਹ ਕਹਿੰਦਾ ਨਹੀਂ ਕੁਛ ਨਹੀਂ ਹੁੰਦਾ। ਆਹ ਬਾਹਰ ਠੀਕ ਆ, ਨੇੜੇ ਤੇੜੇ ਇੱਥੇ ਕੋਈ ਪਿੰਡ ਨਹੀਂ ਹੈਗਾ, ਲੈ ਉਹ ਦੂਰ ਪਿੰਡ ਬਣਿਆ ਹੋਇਆ, ਇੱਥੋਂ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਆ, ਤੇ ਉੱਥੇ ਬਾਈ ਦਾ ਘਰ ਆ। ਠੀਕ ਆ, ਆਹ ਢਾਬਾ ਸਾਹਮਣੇ, ਇਧਰਲੇ ਪਾਸੇ ਮੋਟਰਸਾਈਕਲ ਖੜਾ ਆਪਣਾ। ਲੈ ਇਹੀ ਕੁਛ ਖੱਟਿਆ ਪੰਜਾਬੀਆਂ ਨੇ, ਹਨਾ। ਤੇ ਬਾਈ ਨੇ ਕਹਿੰਦਾ ਯਾਰ ਤੂੰ ਕੋਈ ਨਾ, ਤੈਨੂੰ ਪਿਆਰ ਹੈ ਮੌਜ ਨਾਲ, ਕਹਿੰਦਾ ਤੈਨੂੰ ਸਵੇਰੇ ਆ ਕੇ ਮੈਂ ਪਰੌਂਠੇ ਖਵਾਊਂਗਾ, ਤੇ ਆਪਣੇ ਆਪ ਕਹਿੰਦਾ ਤੈਨੂੰ ਮੈਂ ਠਾ ਲੂੰਗਾ, ਤੂੰ ਸੌਂ ਜਾ, ਕਹਿੰਦਾ ਜੇ ਮਰਜ਼ੀ। ਤੇ ਇੱਕ ਚੀਜ਼ ਤੁਹਾਨੂੰ ਮੈਂ ਦਿਖਾਉਣੀ ਭੁੱਲ ਗਿਆ ਯਾਰ, ਆਹ ਦੇਖੋ ਬਾਈ ਨੇ ਗੱਲ ਬਾਈ ਨੇ ਗੱਲਾ ਤੇ ਗੱਲੇ ਦੇ ਵਿੱਚ ਚਾਬੀ ਵੀ ਐਂ ਛੱਡ ਕੇ ਗਿਆ ਹੋਇਆ ਯਾਰ, ਹਨਾ। ਤੇ ਹੁਣ ਮੈਂ ਚੈੱਕ ਨਹੀਂ ਕਰਨ ਲੱਗਿਆ ਖੋਲ੍ਹ ਕੇ ਇਹਦੇ ਵਿੱਚ ਕੀ ਹੈਗਾ ਕੀ ਨਹੀਂ। ਤੇ ਜਿਹੜੇ ਬਾਈ ਨੇ ਆਪਣਾ ਇੰਨਾ ਇੱਜ਼ਤ ਮਾਣ ਕੀਤਾ ਯਾਰ, ਉਹਦੇ ਨਾਲ ਵੀ ਤੁਹਾਨੂੰ ਆਪਾਂ ਸਵੇਰੇ ਮਿਲਾਵਾਂਗੇ। ਹੁਣ ਗੱਲ ਪਤਾ ਕੀ ਆ ਗਈ, ਸਿਰਫ ਇੱਕ ਬੰਦੇ ਕਰਕੇ ਤੁਹਾਡੀ ਕਮਿਊਨਿਟੀ ਦੀ ਰੈਪੂਟੇਸ਼ਨ ਬਣ ਵੀ ਸਕਦੀ ਆ ਤੇ ਰੈਪੂਟੇਸ਼ਨ ਡਾਊਨ ਵੀ ਹੋ ਸਕਦੀ ਆ। ਠੀਕ ਆ, ਹੁਣ ਇਹਨਾਂ ਨੂੰ ਜਿਹੜੇ ਪੰਜਾਬੀ ਬੰਦੇ ਮਿਲੇ ਹੋਣਗੇ, ਕੀ ਪਤਾ ਉਹਨਾਂ ਨੇ ਕਿੰਨਾ ਕੁ ਇਹਦਾ ਇੱਜ਼ਤ ਮਾਣ ਕੀਤਾ ਹੋਵੇ ਵੀ ਸਾਰਾ ਢਾਬਾ ਆਪਦਾ ਮੇਰੇ ਸਿਰ 'ਤੇ ਛੱਡ ਗਿਆ ਉਹ, ਹੈ ਨਾ। ਉਹ ਕਹਿੰਦਾ ਕੋਈ ਨਾ ਯਾਰ, ਜੋ ਤੇਰਾ ਜੀਅ ਕਰਦਾ। ਇਹ ਪਹਿਲੀ ਵਾਰੀ ਹੋਇਆ ਜ਼ਿੰਦਗੀ ਦੇ ਵਿੱਚ ਮੇਰੇ ਨਾਲ ਇਹੋ ਜਿਹਾ ਐਕਸਪੀਰੀਅੰਸ, ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਬਈ ਜੇ ਆਪਾਂ ਨੂੰ ਕੋਈ ਬਾਹਰਲੀ ਸਟੇਟ ਦਾ ਕੋਈ ਬੰਦਾ ਮਿਲਦਾ ਨਾ, ਕਿਸੇ ਵੀ ਤਰ੍ਹਾਂ ਦਾ, ਉਹ ਬੰਦੇ ਦੇ ਨਾਲ ਉਹਦੇ ਰੰਗ ਰੂਪ ਨੂੰ ਲੈ ਕੇ, ਉਹਦੀ ਜਾਤੀ ਨੂੰ ਲੈ ਕੇ, ਹੈ ਨਾ, ਉਹਦੀ ਬਣਤਰ ਨੂੰ ਲੈ ਕੇ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਹਦੇ ਨਾਲ ਐਵੇਂ ਦੀ ਉਹਨੂੰ ਟਿੱਪਣੀ ਨਾ ਕਰੋ ਵੀ ਸਾਰੀ ਦੀ ਸਾਰੀ ਕਮਿਊਨਿਟੀ ਬਦਨਾਮ ਹੋ ਜੇ। ਹੁਣ ਜੇ ਮੈਂ ਅੱਜ ਉਹਦੇ ਢਾਬੇ 'ਤੇ ਬੈਠਾ, ਜੇ ਮੈਂ ਇੱਥੇ ਕੋਈ ਵੀ ਚੀਜ਼ ਇੱਥੋਂ ਚੋਰੀ ਕਰਕੇ ਲੈ ਗਿਆ ਆਪਦੇ ਨਾਲ, ਠੀਕ ਆ, ਉਹਨੂੰ ਕਿਹੜਾ ਮੇਰਾ ਪਤਾ ਮੇਰਾ ਮੈਂ ਕੌਣ ਆ ਮੈਂ ਕੌਣ ਨਹੀਂ, ਠੀਕ ਆ। ਨਾ ਉਹਦੇ ਮੇਰਾ ਕੋਈ ਆਧਾਰ ਕਾਰਡ ਲਿਆ, ਨਾ ਕੋਈ ਉਹਨੇ ਹੋਰ ਆਇਡੈਂਟੀਟੀ ਲਈ ਆ, ਹੈ ਨਾ। ਪਰ ਇਹਦੇ ਨਾਲ ਸਾਰੇ ਸਰਦਾਰਾਂ ਦੀ, ਸਾਰੇ ਪੰਜਾਬੀ ਕਮਿਊਨਿਟੀ ਦੀ ਫਿਰ ਬੇਇੱਜ਼ਤੀ ਹੁੰਦੀ ਆ, ਹੈ ਨਾ। ਇਸ ਕਰਕੇ ਜੇ ਅੱਜ ਇਹਨੇ ਸਾਰਾ ਢਾਬਾ ਮੇਰੇ ਸਿਰ 'ਤੇ ਛੱਡਿਆ ਤਾਂ ਕਿਸੇ ਨਾ ਕਿਸੇ ਬੰਦੇ ਨੇ ਪੰਜਾਬੀ ਕਮਿਊਨਿਟੀ ਦੀ ਇੱਜ਼ਤ ਇਹਦੇ ਮੂਹਰੇ ਬਣਾਈ ਹੋਊਗੀ, ਤਾਂ ਕਰਕੇ ਇਹ ਬੰਦਾ ਇੱਥੇ ਮਤਲਬ ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੇਰਾ ਇੰਨਾ ਸਮਾਨ ਸਮੂਨ ਪਿਆ ਯਾਰ, ਐਵੇਂ ਕਹਿੰਦਾ ਠੀਕ ਨਹੀਂ ਲੱਗਦਾ। ਕਹਿੰਦਾ ਤੁਸੀਂ ਯਾਰ ਲੋਕਾਂ ਨੂੰ ਖਵਾਉਣ ਵਾਲੇ ਬੰਦੇ ਹੋ, ਕਹਿੰਦਾ ਤੁਸੀਂ ਥੋੜ੍ਹਾ ਕਹਿੰਦਾ ਕਿਸੇ ਦਾ ਚੱਕ ਕੇ ਖਾ ਜਾਓਗੇ। ਐਂ ਕਹਿ ਕੇ ਉਹ ਬੰਦਾ ਪਾਰ ਗਿਆ ਅਤੇ ਕਹਿੰਦਾ ਤੈਨੂੰ ਸਵੇਰੇ ਆ ਕੇ ਮੈਂ ਠਾ ਦੂੰਗਾ। ਤਾਂ ਇਸ ਕਰਕੇ ਜੀ ਕਹੋ ਅਤੇ ਜੀ ਕਹਾਓ ਵਾਲਾ ਕੰਮ ਆ, ਪਿਆਰ ਕਰਾਂਗੇ ਤਾਂ ਪਿਆਰ ਮਿਲੂਗਾ। ਹੁਣ ਕਈ ਵਾਰ ਇਹ ਹੁੰਦਾ ਵੀ ਕਈ ਵਾਰ ਲੋਕ ਐਵੇਂ ਦੀਆਂ ਟਿੱਪਣੀਆਂ ਕਰ ਦਿੰਦੇ ਨੇ ਘਰੇ ਬਹਿ ਕੇ, ਉਹਨਾਂ ਨੂੰ ਹੁੰਦਾ ਵੀ ਅਸੀਂ ਕਿਹੜਾ ਕਿਤੇ ਜਾਣਾ ਜਾਂ ਕਿਸੇ ਨਾਲ ਮਿਲਣਾ ਵਰਤਣਾ ਬਾਹਰਲੀਆਂ ਸਟੇਟਾਂ ਦੇ ਵਿੱਚ, ਬਾਹਰਲਿਆਂ ਦੇਸ਼ਾਂ ਦੇ ਵਿੱਚ, ਹੈ ਨਾ। ਪਰ ਉਹਨਾਂ ਦੇ ਬਣਾਏ ਹੋਏ ਨੰਬਰਾਂ ਕਰਕੇ ਸਾਡੇ ਵਰਗੇ ਜਿਹੜੇ ਬਾਹਰ ਘੁੰਮਦੇ ਫਿਰਦੇ ਨੇ ਘਰਾਂ 'ਚੋਂ, ਹੈ ਨਾ, ਨਿੱਤ ਨਵੇਂ ਬੰਦਿਆਂ ਨੂੰ ਮਿਲਦੇ ਨੇ, ਤਾਂ ਸਾਨੂੰ ਉਹ ਸੌਖ ਹੋ ਜਾਂਦੀ ਆ। ਇੱਕ ਵਾਰੀ ਕਰਨਾਟਕਾ ਤੋਂ ਮੁੰਡਾ ਗਿਆ ਸੀ ਬਾਏ ਰੋਡ ਗੱਡੀ ਲੈ ਕੇ ਬਾਹਰਲੇ ਦੇਸ਼ਾਂ 'ਚ ਘੁੰਮਣ, ਅਤੇ ਉਹਨੇ ਪੰਜਾਬੀ ਕਮਿਊਨਿਟੀ ਦੀ ਰੀਲ ਪਾਈ। ਉਹ ਕਹਿੰਦਾ ਯਾਰ ਬਈ ਮੈਂ ਕਦੇ ਪੰਜਾਬੀ ਬੰਦਿਆਂ ਬਾਰੇ ਸੁਣਿਆ ਸੀ ਅਤੇ ਅੱਜ ਮੈਂ ਦੇਖ ਲਿਆ। ਕਹਿੰਦਾ ਮੈਂ ਇੰਡੀਅਨ ਆ, ਮੈਂ ਇੰਡੀਆ ਨੂੰ ਪਿਆਰ ਕਰਦਾ, ਪਰ ਪੰਜਾਬੀ ਕਮਿਊਨਿਟੀ ਦੀ ਕਹਿੰਦਾ ਕੋਈ ਰੀਸ ਹੀ ਨਹੀਂ। ਕਹਿੰਦਾ ਯਾਰ ਜਿੱਥੇ ਵੀ ਮੈਂ ਜਾਂਦਾ ਮੈਨੂੰ ਮੇਰੀ ਗੱਡੀ ਦੇ ਟਾਇਰ ਨਵੇਂ ਪਾਉਣ ਤੱਕ ਜਾਂਦੇ ਨੇ ਵੀ ਤੂੰ ਗੱਡੀ ਬਾਏ ਰੋਡ ਚਲਾ ਕੇ ਲੈ ਕੇ ਆਇਆ ਤਾਂ ਉਹਨੂੰ ਅਸੀਂ ਨਵੇਂ ਟਾਇਰ ਦੇ ਦਿੰਦੇ ਹਾਂ, ਨਵੇਂ ਟਾਇਰ ਤੇਰੇ ਪਾ ਦਿੰਦੇ ਹਾਂ ਫਰੀ ਦੇ ਵਿੱਚ। ਇਹ ਤੋਂ ਵੱਧ ਕਹਿੰਦਾ ਕੀ ਮੇਰੇ ਵਾਸਤੇ ਕਰਨਗੇ। ਜਿੱਥੇ ਮੈਂ ਜਾਂਦਾ ਕਹਿੰਦਾ ਮੈਨੂੰ ਰਹਿਣ ਨੂੰ ਕਹਿੰਦੇ ਨੇ ਫਰੀ 'ਚ, ਖਾਣ ਨੂੰ ਕਹਿੰਦੇ ਨੇ, ਕਹਿੰਦਾ ਮੈਂ ਪੰਜਾਬੀ ਬੰਦੇ ਨਹੀਂ ਦੇਖੇ।
ਤੇ ਇਹ ਕੁਛ ਖੱਟਿਆ ਹੋਇਆ, ਇੱਜ਼ਤ ਬਣਾ ਕੇ ਰੱਖੀਏ ਤੇ ਬਹੁਤ ਵਧੀਆ ਚੀਜ਼ਾਂ ਨੇ ਇਹ। ਵਾਰੀ ਵਾਰੀ ਇੱਜ਼ਤ ਬਣਦੀ ਨਹੀਂ ਹੈਗੀ, ਬਣਾਉਣੀ ਬਹੁਤ ਔਖੀ ਆ ਤੇ ਢਹਿ ਮਿੰਟ 'ਚ ਹੀ ਜਾਂਦੀ ਆ। ਤੇ ਬੜਾ ਵਧੀਆ ਜਿਹਾ ਪ੍ਰਾਊਡ ਜਿਹਾ ਫੀਲ ਹੋਇਆ। ਮੇਰੇ ਕੋਲ ਸ਼ਬਦ ਸ਼ੁਬਦ ਬਾਹਲੇ ਹੈ ਨਹੀਂ, ਨਹੀਂ ਮੈਂ ਇਹੋ ਜਿਹੀਆਂ ਇਮੋਸ਼ਨਲ ਜਿਹੀਆਂ ਗੱਲਾਂ ਜਾਂ ਐਵੇਂ ਦੀਆਂ ਚੀਜ਼ਾਂ ਮੈਂ ਕਰਕੇ ਨਹੀਂ, ਮੈਨੂੰ ਆਉਂਦੀਆਂ ਨਹੀਂ ਗੱਲਾਂ ਕਰਨੀਆਂ ਬਾਹਲੀਆਂ ਐਵੇਂ ਦੀਆਂ, ਪਰ ਅੱਜ ਕੁਛ ਦਿਲੋਂ ਜਿਹੀ ਆਵਾਜ਼ ਆਈ, ਮੈਂ ਕਿਹਾ ਚੱਲ ਦੱਸੀਏ ਯਾਰ ਬਈ। ਮੈਂ ਆਪ ਹੈਰਾਨ ਹੋ ਗਿਆ ਜਦੋਂ ਬਾਈ ਮੇਰੇ ਤੇ ਸਾਰਾ ਢਾਬਾ ਛੱਡ ਕੇ ਜਾ ਵੜਿਆ ਆਪਦਾ। ਕਹਿੰਦਾ ਚਾਹ ਚੂਹ ਬਣਾ ਕੇ ਪੀਣੀ ਹੋਈ, ਕਹਿੰਦਾ ਪੀ ਲਈ ਯਾਰ, ਨਾਲੇ ਇੱਥੇ ਦੁੱਧ ਦੀ ਵੀ ਕਿੰਨੀ ਕਮੀ ਆ, ਉਹ ਆਈਂ ਪਏ ਨੇ ਪੈਕਟ ਪੂਕਟ ਜਿਹੇ ਅੰਦਰ, ਹੈ ਨਾ। ਤੇ ਚਲੋ ਬਸ ਇਹੀ ਅੱਜ ਦੀ ਵੀਡੀਓ ਦੇ ਵਿੱਚ, ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਤੇ ਤੁਹਾਨੂੰ ਕਿਵੇਂ ਲੱਗਿਆ ਵੀ ਇੱਕ ਪੰਜਾਬੀ ਬੰਦੇ ਦਾ ਇੰਨਾ ਮਾਣ ਤਾਣ ਕੀਤਾ ਉਹਨਾਂ ਨੇ ਆਪਦੇ ਢਾਬੇ ਦੇ ਵਿੱਚ, ਸਾਰਾ ਢਾਬਾ ਹੀ ਛੱਡ ਕੇ ਜਾ ਵੜੇ, ਗੱਲਾਂ ਗੁੱਲਾਂ ਹੋਰ ਲੱਲਾ ਭੱਬਾ, ਹਨਾ? ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।